ਮੁਸ਼ਕਲਾਂ ਬਹੁਤ ਆਉਂਦੀਆਂ, ਚੱਲ ਕਹਿ ਤੇ ਦਿੰਦੇ ਆ ਵੀ ਆਪਾਂ ਛੱਡ ਦਈਏ, ਪਰ ਉਹ ਕਿਹੜੀ ਮੁਸ਼ਕਲ ਹੈ ਕਿ ਯਾਰ ਛੱਡਣਾ ਕਿੰਨਾ ਕੁ ਔਖਾ?
ਇਹ ਬੰਦਾ ਕਹਿ ਦਿੰਦਾ ਡੇਲੀ, ਮਾਂ ਪਿਓ ਨੂੰ ਵੀ ਕਹਿੰਦਾ, ਖੁਦ ਨੂੰ ਆਪਣੇ ਆਪ ਨੂੰ ਵੀ ਨਸ਼ਾ ਕਰਕੇ ਬੰਦਾ ਕਹਿੰਦਾ ਕਿ ਅੱਜ ਕਰ ਲਿਆ ਮੈਂ, ਸਵੇਰੇ ਨਹੀਂ ਕਰਨਾ, ਪਰ ਜਦੋਂ ਤੋੜ ਲੱਗਦੀ ਆ ਨਾ, ਬੰਦਾ ਸਵੇਰੇ ਫੇਰ ਭੱਜਦਾ। ਬੀਅਰ ਤੋਂ ਸਟਾਰਟ ਹੋ ਗਿਆ, ਡਰਿੰਕ ਕਰਨ ਲੱਗ ਪਿਆ, ਮੁੜ ਕੇ ਉਸ ਤੋਂ ਗਾਂਹ ਗਾਂਹ ਬੰਦੇ ਨੂੰ ਨਾ, ਹਰੇਕ ਬੰਦੇ ਨੂੰ ਮੋਰ ਟੂ ਮੋਰ ਦੀ ਬਿਮਾਰੀ ਹੁੰਦੀ ਆ ਕਿ ਮੈਨੂੰ ਗਾਂਹ ਤੋਂ ਗਾਂਹ ਸਵਾਦ ਆਵੇ, ਕਿ ਮੈਂ ਹਰੇਕ ਸਵਾਦ ਵੇਖਾਂ।
ਹੂੰ ਹੂੰ
ਜਿਨ੍ਹਾਂ ਦਾ ਘਰ ਦੇ ਕਿਸੇ ਦੇ ਸਾਥ ਨਹੀਂ ਹੁੰਦਾ ਕਿ ਨਸ਼ਾ ਵੀ ਨਹੀਂ ਕੋਈ ਛੱਡ ਸਕਦਾ।
ਉਹਦੇ ਅਜੇ ਲੱਗਦਾ ਉਮਰ ਵੀ ਕੁਛ ਨਹੀਂ ਹੈ, ਤੇਈ ਸਾਲ ਦੀ ਉਮਰ 'ਚ ਤਿੰਨ ਮਹੀਨੇ ਸੈਂਟਰ ਵੀ ਕੱਟਣੇ ਪੈ ਗਏ। ਇਹ ਕਿੱਦਾਂ ਚਿਣਗ ਕਿੱਦਾਂ ਲੱਗ ਗਈ, ਸਵਾਦ ਪਹਿਲਾ ਸਵਾਦ ਕਦੋਂ ਚੱਖਿਆ?
ਇਹ ਪਤਾ ਨਹੀਂ ਲੱਗਾ ਸੀ, ਬਹਿਣੀ ਮਾੜੀ ਸੀ ਥੋੜ੍ਹੀ ਤੇ ਹੋ ਗਿਆ।
ਹੂੰ
ਨਹੀਂ, ਉਹ ਸਮਾਂ ਤੇ ਹੁੰਦਾ ਤੇ ਮਾੜਾ ਹੀ ਆ, ਪਰ ਆਪਣੇ ਆਪ ਨੂੰ ਸਹੀ ਲੱਗਦਾ ਵਾ।
ਹੂੰ
ਦੁਨੀਆ ਸਾਰੀ ਗਲਤ ਲੱਗਦੀ ਬੰਦੇ ਨੂੰ ਕਿ ਨਹੀਂ, ਸਮਝਾਉਣ ਵਾਲੇ ਸਾਰੇ ਗਲਤ ਲੱਗਦੇ।
ਮੰਨ ਲਓ ਸਕੂਲ ਜਾਂਦੇ ਹਾਂ, ਸਵੇਰੇ ਉੱਠਦੇ ਹਾਂ ਨਹਾ ਕੇ, ਕਾਹਦਾ ਕਰੇਜ਼ ਸੀ ਸਾਨੂੰ? ਸਾਨੂੰ ਬਸ ਸਕੂਲ ਜਾਣ ਦਾ ਹੀ, ਨਹਾ ਕੇ ਜਾਂਦੇ ਹਾਂ, ਕੋਈ ਸਰੀਰ ਨੂੰ ਕੋਈ ਤੰਗੀ ਨਹੀਂ ਆਉਂਦੀ। ਹੁਣ ਤਾਂ ਉੱਠਣਾ ਬਾਅਦ 'ਚੋਂ ਆ, ਪਹਿਲਾਂ ਇਹ ਪਤਾ ਹੁੰਦਾ ਵੀ ਦਿਮਾਗ ਵਿੱਚ ਯਾਰ ਨਸ਼ਾ ਚਾਹੀਦਾ। ਨਸ਼ਾ ਨਹੀਂ ਹੈਗਾ ਤਾਂ ਉੱਠਿਆ ਨਹੀਂ ਜਾਣਾ, ਜੇ ਉੱਠਿਆ ਨਾ ਗਿਆ ਤਾਂ ਮੇਰੇ ਤੋਂ ਘਰੋਂ ਬਾਹਰ ਨਹੀਂ ਨਿਕਲਿਆ ਜਾਣਾ। ਫਿਰ ਨਸ਼ਾ ਲੈਣ ਨੂੰ ਬੰਦੇ ਨੂੰ ਭਾਵੇਂ ਜਿਹੜਾ ਮਰਜ਼ੀ ਬੰਦਾ ਹੋਵੇ, ਨਸ਼ਾ ਲੈਣ ਨੂੰ ਭਾਵੇਂ ਇੱਥੋਂ ਕਹਿ ਦਿਓ ਤੁਸੀਂ ਵੀ ਉੱਥੇ ਜਾ ਕੇ ਚੰਡੀਗੜ੍ਹ ਚਲ ਜਾ, ਉੱਥੇ ਫ੍ਰੀ ਮਿਲਣ ਡਿਆ ਈ, ਤੋੜ 'ਚ ਚੰਡੀਗੜ੍ਹ ਚਲ ਜੂਗਾ ਤੇ ਪਰ ਨਸ਼ਾ ਕਰਨਾ ਕਰਨਾ।
ਨਸ਼ੇ 'ਚ ਤੇ ਇੰਨਾ ਜ਼ਿਆਦਾ ਵਹਿ ਚੁੱਕਾ ਸੀ ਵੀ ਜਿੱਥੇ ਗਿਆ ਸੀ ਉੱਥੋਂ ਇੱਕ ਪਰਮਾਤਮਾ ਨੇ ਬਾਂਹ ਫੜ ਕੇ ਫਿਰ ਵਾਪਸ ਸਾਨੂੰ ਦਿੱਤਾ।
Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਬੇਸ਼ੱਕ ਕਹਿੰਦੇ ਆ ਕਿ ਅੱਜ ਪੰਜਾਬ ਨੂੰ ਨਜ਼ਰ ਲੱਗ ਗਈ ਹੈ, ਚਿੱਟੇ ਦੇ ਨਾਲ ਨੌਜਵਾਨ ਗੱਭਰੂ ਜਿਹੜੇ ਆ ਓਵਰਡੋਜ਼ ਹੁੰਦੇ ਆ, ਨਸ਼ੇ ਦੇ ਆਦੀ ਹੈ, ਕਈਆਂ ਦੀਆਂ ਮੌਤਾਂ ਹੋ ਜਾਂਦੀਆਂ ਨੇ। ਪਰ ਜੇ ਲੱਗ ਜਾਂਦਾ ਹੈ ਨਾ ਤੇ ਏਡੀ ਕੋਈ ਮੁਸ਼ਕਲ ਨਹੀਂ ਹੈ, ਛੱਡਣਾ ਵੀ ਸੌਖਾ ਹੈ, ਪਰ ਚੰਗੀ ਸੰਗਤ ਹੋਣੀ ਚਾਹੀਦੀ ਹੈ। ਤੁਹਾਨੂੰ ਚੰਗੇ ਬੰਦੇ ਤੁਹਾਡੇ ਨਾਲ ਹੋਣੇ ਚਾਹੀਦੇ ਆ ਜਿਹੜੇ ਤੁਹਾਨੂੰ ਮੋਟੀਵੇਟ ਕਰਨ ਕਿ ਛੱਡ ਦੇ ਯਾਰ, ਕੁਛ ਨਹੀਂ ਰੱਖਿਆ। ਠੀਕ ਹੈ, ਮਾੜੀਆਂ ਆਦਤਾਂ ਹਰੇਕ ਨੂੰ ਲੱਗ ਜਾਂਦੀਆਂ ਨੇ, ਉਹ ਕੋਈ ਸਮਾਂ ਹੁੰਦਾ ਹੈ, ਬੰਦਾ ਮਾੜੀ ਸੰਗਤ ਦੇ ਵਿੱਚ ਬਹਿ ਜਾਂਦਾ ਹੈ, ਪਰ ਏਡੀ ਕੋਈ ਗੱਲ ਵੀ ਨਹੀਂ, ਛੱਡਿਆ ਵੀ ਜਾਂਦਾ, ਏਡਾ ਔਖਾ ਵੀ ਨਹੀਂ ਹੈ। ਤਾਂ ਆਹ ਇੰਟਰਵਿਊ ਅੱਜ ਬਹੁਤ ਖਾਸ ਹੋਣ ਵਾਲੀ ਹੈ, ਖਾਸ ਕਰਕੇ ਪੰਜਾਬ ਦੇ ਉਹਨਾਂ ਨੌਜਵਾਨਾਂ ਦੇ ਵਾਸਤੇ ਜਿਹੜੇ ਇਸ ਦਲਦਲ ਦੇ ਵਿੱਚ ਫਸੇ ਹੋਏ ਹੈ ਤੇ ਜਿਹੜੇ ਅਜੇ ਸਹੀ ਸਲਾਮਤ ਆ ਉਹ ਵੀ ਦੇਖ ਲਿਓ ਵੀ ਭਾਈ ਇਹਨਾਂ ਦੇ ਨਾਲ ਕੀ ਕੁਝ ਹੋਇਆ, ਇਹ ਕਿੰਨੀ ਮਾੜੀ ਚੀਜ਼ ਹੈ ਤੇ ਇਹ ਤੋਂ ਦੂਰ ਕਿੰਨਾ ਰਹਿਣਾ। ਤੇ ਮੇਰੇ ਨਾਲ ਅੱਜ ਸਾਰੇ ਬਾਈ ਮੌਜੂਦ ਹੋਣਗੇ ਜਿਹੜੇ ਕਰਦੇ ਰਹੇ ਹੈ ਔਰ ਅੱਜ ਛੱਡ ਚੁੱਕੇ ਨੇ, ਤੇ ਜਿੰਨੇ ਛਡਵਾਇਆ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸੋ ਆਓ ਉਹਨਾਂ ਦੇ ਨਾਲ ਮਿਲਦੇ ਹਾਂ। ਬਾਈ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ? ਨਾਂ ਦੱਸੋ ਆਪਣਾ ਪਹਿਲਾਂ।
ਵਧੀਆ ਜੀ, ਵਧੀਆ। ਜਸਪਿੰਦਰ ਸਿੰਘ।
ਜਸਪਿੰਦਰ। ਤੁਹਾਡਾ ਬਾਈ ਜੀ?
ਵਿਜੇ ਸਿੰਘ।
ਅਮਨਦੀਪ ਸਿੰਘ।
ਇਹ ਅ, ਬਾਈ ਹੁਣੀ ਸਾਰੇ ਬੈਠੇ ਨੇ, ਇਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਆ। ਜੋਬਨ ਬਾਈ, ਇਹਨਾਂ ਦੇ ਨਾਲ ਤੁਸੀਂ ਪਹਿਲਾਂ ਵੀ ਇੰਟਰਵਿਊ ਦੇਖ ਚੁੱਕੇ ਹੋ, ਇਹਨਾਂ ਦੀ ਸਟੋਰੀ ਅਸੀਂ ਕੀਤੀ ਸੀ। ਤਾਂ ਇਹਨਾਂ ਦੇ ਹੀ ਇਹ ਮਿੱਤਰ ਦੋਸਤ ਨੇ। ਸਭ ਤੋਂ ਪਹਿਲਾਂ ਇਹ ਇਸ ਰਸਤੇ ਤੇ ਚੱਲਦੇ ਆ, ਪਰ ਇਹ ਹੰਢਾ ਚੁੱਕੇ, ਇਹਨਾਂ ਨੂੰ ਪਤਾ ਹੁਣ ਇਹਦੇ ਵਿੱਚ ਕੱਢਣ ਪਾਉਣ ਨੂੰ ਕੁਛ ਨਹੀਂ ਆ, ਬਰਬਾਦੀ ਆ। ਤਾਂ ਇਹ ਵੀਰ ਨੇ ਇਹਨਾਂ ਵੀਰਾਂ ਦਾ ਨਸ਼ਾ ਜਿਹੜਾ ਉਹ ਛਡਾਇਆ ਕਿ ਭਾਈ ਇਹਦੇ ਵਿੱਚ ਕੁਛ ਨਹੀਂ ਰੱਖਿਆ, ਤਾਂ ਇਹ ਤੋਂ ਬਾਹਰ ਨਿਕਲੋ। ਪਰ ਹੁਣ ਮੇਨ ਗੱਲ ਇਹ ਹੈ ਕਿ ਇਹ ਇੰਨਾ ਸੌਖਾ ਵੀ ਨਹੀਂ ਹੈ ਕਹਿਣਾ, ਕਿਉਂਕਿ ਅਸੀਂ ਕਹਿ ਦਿੰਦੇ ਯਾਰ ਬਾਹਰ ਨਿਕਲੋ, ਪਰ ਇਹਦੇ ਪਿੱਛੇ ਬਹੁਤ ਮੁਸ਼ਕਲਾਂ ਵੀ ਆਉਂਦੀਆਂ ਨੇ। ਬਾਈ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ, ਜਿੱਦਾਂ ਮੈਂ ਕਿਹਾ ਜੋਬਨ ਵੀਰੇ ਕਿ ਮੁਸ਼ਕਲਾਂ ਬਹੁਤ ਆਉਂਦੀਆਂ, ਚੱਲ ਕਹਿ ਤਾਂ ਦਿੰਦੇ ਆ ਵੀ ਆਪਾਂ ਛੱਡ ਦਈਏ, ਪਰ ਉਹ ਕਿਹੜੀ ਮੁਸ਼ਕਲ ਹੈ ਕਿ ਯਾਰ ਛੱਡਣਾ ਕਿੰਨਾ ਕੁ ਔਖਾ?
ਵੀਰੇ ਛੱਡਣਾ ਬਹੁਤ ਔਖਾ, ਜਦੋਂ ਆਪਾਂ ਇੱਕ ਵਾਰ ਮਤਲਬ ਅਡਿਕਟ ਹੋ ਜਾਂਦੇ ਆ ਨਾ, ਤੇ ਇਹ ਬੰਦਾ ਕਹਿ ਦਿੰਦਾ ਡੇਲੀ, ਮਾਂ ਪਿਓ ਨੂੰ ਵੀ ਕਹਿੰਦਾ, ਖੁਦ ਨੂੰ ਆਪਣੇ ਆਪ ਨੂੰ ਵੀ ਨਸ਼ਾ ਕਰਕੇ ਬੰਦਾ ਕਹਿੰਦਾ ਕਿ ਅੱਜ ਕਰ ਲਿਆ ਮੈਂ ਸਵੇਰੇ ਨਹੀਂ ਕਰਨਾ, ਪਰ ਜਦੋਂ ਤੋੜ ਲੱਗਦੀ ਆ ਨਾ, ਬੰਦਾ ਸਵੇਰੇ ਫੇਰ ਭੱਜਦਾ।
ਹੂੰ
ਉਸੇ ਟਾਈਮ ਹੀ ਬੰਦਾ ਰਹਿ ਨਹੀਂ ਹੁੰਦਾ ਜਦੋਂ ਬੰਦੇ ਕੋਲ, ਤੇ ਬੰਦਾ ਨਸ਼ਾ ਕਰਦਾ ਹੀ ਕਰਦਾ।
ਹੂੰ।
ਹਾਂਜੀ।
ਅੱਛਾ, ਤੁਸੀਂ ਕਿਹਾ ਮੈਂ ਪੰਜ ਛੇ ਜਾਣਿਆਂ ਦਾ ਛਡਾਇਆ ਹਨਾ, ਅੱਜ ਵੀਰ ਹੁਣੀ ਬੈਠੇ ਵੀ ਆ ਕੋਈ। ਤਾਂ ਸਭ ਤੋਂ ਪਹਿਲਾਂ ਜਸਪਿੰਦਰ ਬਾਈ ਵੀ ਆ। ਜਸਪਿੰਦਰ ਬਾਈ, ਮੇਲ ਕਿੱਦਾਂ ਹੋਇਆ ਵੀਰੇ ਦੇ ਨਾਲ? ਮੈਂ ਸੁਣਿਆ ਫੀਮ ਫੂਮ ਖਾ ਲੈਂਦੇ ਤੁਸੀਂ ਵੀ ਹਨਾ?
ਹਾਂਜੀ ਹਾਂਜੀ, ਮੈਂ ਅਫੀਮ ਖਾ ਲੈਂਦਾ। ਅਫੀਮ ਖਾਣ ਦਾ ਮੈਂ ਬਹੁਤ ਕਾਫੀ ਦੇਰ ਤੋਂ ਖਾਂਦਾ ਪਿਆ ਮੈਂ, ਦੋ ਤਿੰਨ ਸਾਲ ਹੋ ਗਏ ਸੀ।
ਹੂੰ
ਮੇਲ ਇੱਦਾਂ ਹੀ ਮੇਰੇ ਫਾਦਰ ਮਦਰ ਨੇ ਮੇਲ ਕੀਤਾ ਸੀ, ਵੀਰ ਦੀ ਇੰਟਰਵਿਊ ਦੇਖੀ ਸੀ, ਵੀਰ ਨਾਲ ਮੇਲ ਕੀਤਾ ਮੇਲ ਕੀਤਾ ਅਤੇ ਉਸ ਤੋਂ ਬਾਅਦ ਮੈਂ ਮਿਲਿਆ ਵੀਰ ਨੂੰ, ਮਿਲਿਆ ਅਤੇ ਮਿਲਦੇ ਮਿਲਦੇ ਇੱਦਾਂ ਹੀ ਜੋ ਡੇਲੀ ਬੰਦਾ ਮਿਲਣ ਡਿਆ ਬੰਦਾ, ਫਿਰ ਯਾਰੀ ਦੋਸਤੀ ਭਰਾਵਾਂ ਦਾ ਪਿਆਰ ਬਣ ਗਿਆ।
ਹੂੰ ਹੂੰ
ਇੱਦਾਂ ਹੀ ਵੀਰ ਨੇ ਗੱਲਾਂ ਬਾਤਾਂ ਕਰਦੇ ਰਹਿਣਾ, ਵੀਰ ਨੇ ਕਹਿਣਾ ਵੀ ਅਫੀਮ ਛੱਡ ਦੇ, ਨਹੀਂ ਕੁਝ ਰੱਖਿਆ, ਐਵੇਂ ਅਫੀਮ ਵੀ ਖਾਈ ਜਾਂਦਾ, ਆਂਦਾ ਵੀ ਅਸੀਂ ਚਿੱਟਾ ਛੱਡ ਸਕਦੇ, ਤੂੰ ਅਫੀਮ ਨਹੀਂ ਛੱਡ ਸਕਦਾ।
ਹੂੰ
ਫਿਰ ਇੱਦਾਂ ਕਰਦੇ ਕਰਾਉਂਦੇ ਫਿਰ ਮੈਂ ਵੀ ਜਦੋਂ ਨਾਲ ਬੰਦਾ ਇੱਕ ਸੰਗਤ ਜਿਹੀ ਬੰਦੇ ਦੀ ਬਣ ਜਾਂਦੀ ਆ, ਪਿਆਰ ਜਦੋਂ ਬੰਦੇ ਨਾਲ ਪੈ ਜੇ, ਉਹਨੇ ਕਹਿ ਦਿੱਤਾ ਵੀ ਨਹੀਂ ਯਾਰ ਜੇ ਤੁਹਾਡੇ ਕਰਕੇ ਇਹ ਨਹੀਂ ਛੱਡ ਸਕਦਾ ਫਿਰ ਕੀ ਕਰਾਂਗੇ।
ਹੂੰ ਹੂੰ
ਫਿਰ ਇੱਦਾਂ ਹੀ ਛੱਡਦੇ ਛੱਡਦੇ ਫਿਰ ਛੱਡਤਾ, ਫਿਰ ਅਫੀਮ ਵੀ ਛੱਡਤੀ ਆਪਾਂ। ਬਾਕੀ ਅਤੇ ਬਾਕੀ ਨਸ਼ਿਆਂ ਤੋਂ ਵੀ ਪਹਿਲਾਂ ਪਹਿਲਾਂ ਕਾਫੀ ਦੇਰ ਪਹਿਲਾਂ ਮੈਂ ਕਰਦਾ ਹੁੰਦਾ ਹਾਂ, ਬਟ ਉਹ ਵੀ ਚੀਜ਼ ਤੋਂ ਮੈਂ ਦੂਰ ਹੀ ਹਾਂ। ਉਹ ਚੀਜ਼ ਛੱਡਣ ਕਰਕੇ ਮੈਂ ਅਫੀਮ ਖਾਣ ਲੱਗ ਪਿਆ, ਬਟ ਹੁਣ ਮੈਂ ਅਫੀਮ ਵੀ ਛੱਡਤੀ ਆ।
ਹੂੰ ਇਹ ਬਾਈ ਵਾਕਿਆ ਇਹ ਪਹਿਲੀ ਸਟੇਜ ਇਹੀ ਹੁੰਦੀ ਆ, ਫੀਮ ਖਾ ਲਈ ਹਨਾ ਜਾਂ ਭੁੱਕੀ ਭਾਕੀ।
ਪਹਿਲੀ ਸਟੇਜ ਬੰਦੇ ਦੀ ਮਤਲਬ ਬੀਅਰ ਤੋਂ ਸਟਾਰਟ ਹੋ ਗਿਆ, ਡਰਿੰਕ ਕਰਨ ਡਿਆ ਪਿਆ, ਮੁੜ ਕੇ ਉਸ ਤੋਂ ਗਾਂਹ ਗਾਂਹ ਬੰਦੇ ਨੂੰ ਨਾ, ਹਰੇਕ ਬੰਦੇ ਨੂੰ ਮੋਰ ਟੂ ਮੋਰ ਦੀ ਬਿਮਾਰੀ ਹੁੰਦੀ ਆ ਕਿ ਮੈਨੂੰ ਗਾਂਹ ਤੋਂ ਗਾਂਹ ਸਵਾਦ ਆਵੇ, ਕਿ ਮੈਂ ਹਰੇਕ ਸਵਾਦ ਵੇਖਾਂ, ਤੇ ਉਹ ਹੌਲੀ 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 ਸਵਾਦ ਵੇਂਦਾ ਵੇਂਦਾ ਬੰਦਾ ਇਹ ਦਲਦਲ 'ਚ ਪੈ ਜਾਂਦਾ।
ਹੂੰ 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 ਹੂੰ, ਕਹਿੰਦੇ ਨਾ ਵੀ ਯਾਰ ਫੀਮ ਤੇ ਕੋਈ ਨਹੀਂ, ਚੱਲ ਇਹ ਤੇ ਦਵਾਈ ਆ, ਇਹ ਦਵਾਈ ਖਾ ਕੇ ਫਿਰ ਆਦਤ ਮਾੜੀ ਬਣ ਜਾਂਦੀ ਹੈ।
ਹਾਂਜੀ ਹਾਂਜੀ ਹਾਂ ਦਵਾਈ, ਹਾਂਜੀ, ਆਦਤ ਮਾੜੀ ਬਣ ਜਾਂਦੀ ਬੰਦੇ ਦੀ।
ਹੂੰ ਇਹਨ ਇਹ- ਇਹਨਾਂ ਦੇ ਨਾਲ ਫਿਰ ਤੁਹਾਡੇ ਮਦਰ ਫਾਦਰ ਨੇ ਇਹਨਾਂ ਦੇ ਨੇ ਰਾਬਤਾ ਕੀਤਾ?
ਹਾਂਜੀ। ਇਹ ਹਾਂਜੀ, ਮਦਰ ਸਾਹਿਬ ਇਹਦੀ ਨਾ, ਮਦਰ ਤੇ ਫਾਦਰ ਸਾਹਿਬ ਇਹਦੇ ਘਰ ਆਏ ਸੀ ਇੱਥੇ ਕਿ ਸਾਡਾ ਬੇਟਾ ਇੱਦਾਂ ਨਸ਼ਾ ਕਰਦਾ ਵਾ, ਤੇ ਉਹਨੂੰ ਅਸੀਂ ਐਡਮਿਟ ਕਰਾਉਣਾ ਵਾ।
ਹੂੰ ਹੂੰ।
ਤੇ ਇਹ ਵੀਰ ਨੂੰ ਮਤਲਬ ਅਸੀਂ ਲੈਣ ਜਾਣਾ ਸੀ ਘਰੋਂ, ਇਸ ਵੀਰ ਦੇ ਸੱਟ ਲੱਗ ਗਈ ਫਿਰ। ਤੇ ਬਾਕੀ ਤੁਹਾਨੂੰ ਪਹਿਲਾਂ ਵੀ ਮੈਂ ਦੱਸ ਚੁੱਕਿਆ ਕਿ ਸਾਈਂ ਜੀ ਨੂੰ ਬਹੁਤ ਮੰਨਦਾ ਮੈਂ, ਸਰਕਾਰ ਨੂੰ, ਤੇ ਜੋ ਵੀ ਉਹ ਭਾਜੀ ਹੋਣਾ ਕਰਕੇ, ਮਤਲਬ ਭਾਜੀ ਹੋਣਾ ਨੇ ਮੇਰਾ ਛਡਾਇਆ ਸੀ ਨਸ਼ਾ, ਕਿ ਸਾਰਾ ਕੁਛ ਇਹਨਾਂ ਦੀ ਦੇਣ ਹੈ, ਅੱਜ ਮੈਂ ਨਸ਼ਾ ਛੱਡਿਆ।
ਹੂੰ। ਹੂੰ। ਹੂੰ।
ਇਹ ਫਿਰ ਇਹ ਮੇਰੇ ਨਾਲ ਅਟੈਚ, ਮੇਰੇ ਨਾਲ ਅਟੈਚ ਹੋਣ ਕਰਕੇ ਸਰਕਾਰ ਨਾਲ ਇਹ ਵੀ ਅਟੈਚ ਹੋ ਗਏ।
ਹੂੰ। ਹੂੰ।
ਹਾਂ, ਤੇ ਬਿਲਕੁਲ ਉਸ ਤੋਂ ਬਾਅਦ ਇਹ ਮਤਲਬ ਇਹਦੀ ਫੈਮਿਲੀ ਖੁਦ ਵੀ ਕੈਮਰੇ ਸਾਹਮਣੇ ਆ ਸਕਦੀ ਹੈ ਕਿ ਸਾਡਾ ਮੁੰਡਾ ਬਿਲਕੁਲ ਠੀਕ ਹੈ।
ਹੂੰ।
ਹਾਂਜੀ।
ਨਹੀਂ ਬਾਈ ਦੇ ਤਾਂ ਲੁੱਕ ਵੀ ਆ ਕਿ ਫੋਰਚੂਨਰ ਗੱਡੀ 'ਚ ਵੀ ਆਏ ਆ।
ਹਾਂ, ਹਾਂਜੀ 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 ਹਾਂਜੀ।
ਚਲੋ ਵਧੀਆ ਕੀਤਾ ਪਹਿਲਾਂ ਪਹਿਲਾਂ ਹੀ ਇਹ ਚੀਜ਼ ਹਨਾ, ਇੱਥੇ ਉਹ ਹੋ ਗਿਆ ਆਪਣਾ। ਹੂੰ। ਬਾਕੀ ਬਾਈ ਜਿੱਦਾਂ ਜੋਬਨ ਵੀਰੇ ਹੁਣਾਂ ਕਿਹਾ ਕਿ ਤੁਸੀਂ ਛਡਾਇਆ ਹਨਾ, ਕਿੰਨਾ ਕੁ ਰੋਲ ਇਹਦੇ ਵਿੱਚ, ਕੀ ਸਮਝਦੇ ਹੋ?
ਮੈਂ ਤੇ ਛਡਾਣਾ ਘਰਦਿਆਂ ਦਾ ਸਾਥ ਹੀ ਬਹੁਤ ਚਾਹੀਦਾ ਜੀ।
ਹੂੰ।
ਜਿਨ੍ਹਾਂ ਦਾ ਘਰ ਦੇ ਕਿਸੇ ਦੇ ਸਾਥ ਨਹੀਂ ਹੁੰਦਾ ਕਿ ਨਸ਼ਾ ਵੀ ਨਹੀਂ ਕੋਈ ਛੱਡ ਸਕਦਾ।
ਹੂੰ।
ਬਾਕੀ ਕੀ ਹੈ, ਪਰਮਾਤਮਾ ਦੀ, ਅਸੀਂ ਨਕੋਦਰ ਜਾਣ ਵਾਲੇ ਸਾਰੇ।
ਹੂੰ।
ਲਾਡੀ ਸਾਈਂ ਦੀ ਬੜੀ ਕਿਰਪਾ, ਬਾਬਾ ਮਹਾਰਾਜ ਸ਼ਾਹ ਦੀ ਕਿਰਪਾ, ਉਹਨਾਂ ਦਾ ਹੱਥ ਹੈ ਇਹਨਾਂ ਤੇ ਕਿ ਚਲੋ ਬੱਚਿਆਂ ਨੇ ਸ਼ੁਰੂ ਕੀਤਾ। ਔਰ ਮੈਂ ਹੀ ਇਹਨਾਂ ਨੂੰ ਕਿਹਾ, ਗਾਈਡ ਕੀਤਾ ਕਿ ਯਾਰ ਤੁਸੀਂ ਇੱਕ ਵਾਰੀ ਨਕੋਦਰ ਜਾਣਾ ਸ਼ੁਰੂ ਕਰੋ।
ਹੂੰ।
ਮੈਨੂੰ ਪਤਾ, ਭਰੋਸਾ ਹੈ ਉਹਨਾਂ ਤੇ ਕਿ ਲੋਕ ਕਹਿੰਦੇ ਨੇ ਸਾਨੂੰ ਨਸ਼ਾ ਉੱਥੇ ਲੱਗਦਾ ਹੈ, ਮੈਂ ਕਹਿੰਦਾ ਨਸ਼ਾ ਛੱਡਦੇ ਆ।
ਹੂੰ।
ਇਹ ਦੋ ਪ੍ਰੂਫ ਆ, ਹੋਰ ਵੀ ਪ੍ਰੂਫ ਨੇ, ਦਸ ਬਾਰਾਂ ਲੜਕੇ ਹੋਰ ਨੇ ਵੀ ਜਿਹੜੇ ਅੱਜ ਨਕੋਦਰ ਹੀ ਚੱਲਦੇ ਨੇ ਔਰ ਨਕੋਦਰ ਜਾ ਕੇ ਮੱਥਾ ਟੇਕਦੇ ਨੇ। ਮਤਲਬ ਹਰ ਵੀਰਵਾਰ ਉਹਨਾਂ ਨੇ ਇੱਕ ਰੁਟੀਨ ਬਣਾਈ ਆ ਬਸ ਸਾਰਿਆਂ ਨੇ ਕਿ ਮੱਥਾ ਟੇਕਦੇ ਆ।
ਹੂੰ।
ਅੱਜ ਸਾਨੂੰ ਨਸ਼ੇ ਵੱਲ ਦਿਲ ਹੀ ਨਹੀਂ ਕਰਦਾ ਇਹਨਾਂ ਦਾ,
ਹੂੰ।
ਨਸ਼ੇ ਵੱਲ ਦੇਖਦੇ ਨਹੀਂ। ਔਰ ਵੀ ਲੋਕਾਂ ਨੂੰ ਗਾਈਡ ਕਰ ਰਹੇ ਆ ਕਿ ਯਾਰ ਇਹ ਨਕੋਦਰ ਹੀ ਨਹੀਂ ਯਾਰ, ਜਿੱਥੇ ਵੀ ਤੁਸੀਂ ਗੁਰਦੁਆਰੇ ਮੰਦਿਰ ਜਾਓ, ਪਰ ਇੱਕ ਸ਼ਰਧਾ ਨਾਲ ਜਾਓ,
ਹੂੰ।
ਇੱਕ ਸ਼ਰਧਾ ਨਾਲ ਜਾਓ ਗੁਰਦੁਆਰਾ ਮੰਦਿਰ, ਸ਼ਰਧਾ ਨਾਲ ਜਾਓਗੇ ਤਾਂ ਹਰ ਚੀਜ਼ ਤੋਂ ਛੱਡਿਆ ਜਾਏਗਾ।
ਹੂੰ।
ਤੁਹਾਡੇ ਘਰ ਪਾਠ ਗੁਰਬਾਣੀ ਹੋਣੀ ਚਾਹੀਦੀ ਹੈ। ਤੇ ਸਾਡੇ ਕੋਲ ਇੱਕ ਰਸਤਾ ਸੀ ਲਾਡੀ ਸਾਈਂ ਦਾ, ਨਕੋਦਰ ਦਾ, ਅਸੀਂ ਉਹ ਚੁਣਿਆ, ਸਫਲ ਹੋ ਗਏ।
ਹੂੰ। ਹੂੰ। ਅੱਛਾ ਜੋਬਨ ਬਾਈ, ਆ ਵੀਰ ਬੈਠਾ ਹਨਾ, ਇਹ ਤੇ ਮੈਨੂੰ ਤੇ ਅਜੇ ਲੱਗਦਾ ਉਮਰ ਵੀ ਕੁਛ ਨਹੀਂ ਹੈ।
ਉਮਰ ਕੁਛ ਨਹੀਂ ਅਜੇ, ਛੋਟੀ ਉਮਰ ਹੈ ਵੀਰ ਦੀ।
ਹਾਂ।
ਹਾਂ, ਇਹ ਵੀ ਚਿੱਟੇ ਦਾ ਨਸ਼ਾ ਕਰਦਾ ਸੀ, ਇੰਜੈਕਸ਼ਨ ਵਗੈਰਾ ਲਾਉਂਦਾ ਸੀ ਇਹ ਵੀ।
ਹੂੰ।
ਹਾਂ, ਤੇ ਇਸ ਵੀਰ ਨੂੰ ਵੀ ਪੰਜ ਛੇ ਮਹੀਨੇ ਹੋ ਗਏ ਤੈਨੂੰ, ਇਹਨੂੰ ਪੰਜ ਛੇ ਮਹੀਨੇ ਹੋ ਗਏ।
ਹੂੰ। ਅਮਨ, ਕਿੱਦਾਂ ਲੱਗਾ ਫਿਰ ਬਾਈ ਹੁਣਾਂ ਤੱਕ ਕਿੱਦਾਂ ਅਪਰੋਚ ਹੋਈ?
ਇਹ ਸਾਈਂ ਜੀ ਵੱਲ ਮੱਥਾ ਟੇਕਣ ਆਉਂਦੇ ਸੀ ਭਾਜੀ, ਤੇ ਚਲੋ ਸਾਈਂ ਜੀ ਨੇ ਇਹਨਾਂ ਤੇ ਕਿਰਪਾ ਕੀਤੀ ਤੇ ਇਹਨਾਂ ਸਾਡੇ ਤੇ ਵੀ ਕੀਤੀ ਤੇ ਹੁਣ ਠੀਕ ਹੈ ਸਭ। ਸੈਂਟਰ ਗਿਆ ਮੈਂ, ਤਿੰਨ ਮਹੀਨੇ ਲਾਏ।
ਅੱਛਾ, ਸੈਂਟਰ ਤਿੰਨ ਮਹੀਨੇ ਲਾ ਲਏ।
ਹਾਂਜੀ।
ਹੂੰ। ਸਭ ਤੋਂ ਪਹਿਲਾਂ ਕਿੱਦਾਂ ਮਤਲਬ ਸ਼ੁਰੂਆਤ ਪੈ ਗਈ, ਕਿਤੇ ਸਕੂਲ ਕਾਲਜ 'ਚ ਜਾਂ ਕਿੱਦਾਂ? ਏਜ ਏਜ ਕਿੰਨੀ ਕੁ ਆ?
ਨਹੀਂ ਨਹੀਂ, ਮੇਰੀ ਹੈਗੀ ਹੈ ਤੇਈ ਸਾਲ ਹੋਣੀ।
ਅੱਛਾ, ਤੇਈ ਸਾਲ ਆ ਜੇ, ਤੇ ਤੇਈ ਸਾਲ ਦੀ ਉਮਰ 'ਚ ਤਿੰਨ ਮਹੀਨੇ ਸੈਂਟਰ ਵੀ ਕੱਟਣੇ ਪੈ ਗਏ।
ਹਾਂਜੀ।
ਹੂੰ। ਤੇ ਇਹ ਕਿੱਦਾਂ ਚਿਣਗ ਕਿੱਦਾਂ ਲੱਗ ਗਈ, ਸਵਾਦ ਪਹਿਲਾ ਸਵਾਦ ਕਦੋਂ ਚੱਖਿਆ?
ਇਹ ਪਤਾ ਨਹੀਂ ਲੱਗਾ ਸੀ, ਬਹਿਣੀ ਮਾੜੀ ਸੀ ਥੋੜ੍ਹੀ ਤੇ ਉੱਤੇ ਹੋ ਗਿਆ ਬਸ।
ਹੂੰ। ਅੱਛਾ, ਉਹ ਮਾੜੀ ਸੰਗਤ ਦਾ ਮੰਨਦੇ ਪ੍ਰਭਾਵ ਪੈ ਗਿਆ।
ਮਾੜੀ ਸੰਗ। ਹਾਂਜੀ, ਪੈ ਜਾਂਦਾ, ਪੈਂਦਾ ਪੈਂਦਾ।
ਹੂੰ। ਹੂੰ। ਹੁਣ ਤੇ ਨਹੀਂ, ਹੁਣ ਤੇ ਨਹੀਂ ਇਦਾਂ ਦਾ ਪ੍ਰੋਪਰ ਪ੍ਰੋਪਰ ਛੱਡਤਾ ਹੈ?
ਨਹੀਂ ਨਹੀਂ, ਕੋਈ ਨਹੀਂ।
ਹੂੰ।
ਹਾਂਜੀ।
ਠੀਕ, ਤੇ ਸੈਂਟਰ 'ਚ ਫਿਰ ਕਿੱਦਾਂ ਦਾ ਵਿਵਹਾਰ ਹੋਇਆ?
ਸੈਂਟਰ ਠੀਕ ਹੀ ਸੀ, ਕੀ ਦੱਸੀਏ ਤੇ
ਹੂੰ।
ਠੀਕ ਹੈ, ਮਤਲਬ ਚਲੋ ਜ਼ਿੰਦਗੀ ਸਵਾਰਨ ਲਈ ਉਹ ਜੇ ਤਿੰਨ ਮਹੀਨੇ ਮਾੜੇ ਵੀ ਰਹੇ ਆ ਤਾਂ ਮੈਨੂੰ ਲੱਗਦਾ ਕਿ ਇਹਦੇ 'ਚ
ਨਹੀਂ ਨਹੀਂ, ਠੀਕ ਹੀ ਰਹੇ, ਮਾੜੇ ਕਾਹਦੇ।
ਹਾਂ।
ਚਲੋ ਛੱਡ ਨਸ਼ਾ ਛੱਡਣਾ ਬਾਅਦ ਛੱਡਤਾ।
ਹਾਂ।
ਹਾਂਜੀ।
ਤੇ ਪਰਿਵਾਰ ਵਾਲੇ ਕਿੱਦਾਂ ਹੁਣ ਨਾਲ ਆ ਪੂਰੇ?
ਹੁਣ ਸਭ ਪੂਰੇ ਸਾਰੇ ਠੀਕ ਆ, ਅੱਗੇ ਗਾਲਾਂ ਕੱਢਦੇ ਸੀ ਸਾਰੇ।
ਹਾਂ।
ਹਾਂ, ਕੀ ਹੁਣ ਕਹਿੰਦੇ ਕਿ ਨਹੀਂ ਚਲੋ ਕੰਮ ਕਾਰ ਕਰੋ ਤੇ ਠੀਕ ਹੈ ਸਭ।
ਠੀਕ ਆ।
ਹਾਂਜੀ।
ਨਹੀਂ, ਗਾਲਾਂ ਤਾਂ ਫਿਰ ਕੱਢਣੀਆਂ ਜਦੋਂ ਅਜੇ ਉਮਰ ਵੀ ਬਾਈ ਕੁਛ ਨਹੀਂ ਹੈ ਨਾ, ਤੇਈ ਸਾਲ ਦੀ ਉਮਰ 'ਚ ਤਿੰਨ ਮਹੀਨੇ ਸੈਂਟਰ ਕੱਟ ਆਇਆ ਤੇ ਉੱਤੋਂ ਚਿੱਟਾ ਹੋਈ।
ਹਾਂਜੀ ਹਾਂਜੀ, ਇਹ ਵੀ ਨਾ ਜਿੱਦਣ ਇਹਨੂੰ ਲੈਣ ਗਏ ਅਸੀਂ ਬੰਦੇ ਨੂੰ, ਤੇ ਇਹ ਸਾਡੇ ਗਲ ਪੈ ਗਿਆ ਅੱਗੋਂ। ਮੈਨੂੰ ਇਹ ਵੀ ਜਾਣਦਾ ਨਹੀਂ ਸੀ ਮੁੰਡਾ, ਤੇ ਜਿੱਦਣ ਇਹਨੂੰ ਲੈਣ ਗਿਆ ਅੱਗੋਂ ਗਲ ਪੈ ਗਿਆ ਇਹਨੇ ਮੇਰੇ, ਮਤਲਬ ਕਰੂੰਡ ਕਰਾਂਟ ਮਾਰੇ, ਗਿਰ ਚੜਾਈ ਇਹਨੇ।
ਹੂੰ। ਆਂਦੇ ਕਿਰਚ ਵੀ ਉਡਾਈ ਇਹਨੇ, ਉਹ ਦੱਸੋ ਸਾਨੂੰ ਮਾੜਾ ਜਿਹਾ ਕਿੱਸਾ।
ਹਾਂ, ਤੇ ਇਹਨੂੰ ਫਿਰ ਅਸੀਂ ਲੈ ਕੇ ਗਏ। ਇਹ ਮਤਲਬ ਇਹ ਨਸ਼ਾ ਹੀ ਇੱਦਾਂ ਦਾ ਬੰਦਾ ਨਾ, ਥੋੜ੍ਹੀਆਂ ਜਿਹੀਆਂ ਜਦੋਂ ਨਸ਼ੇ 'ਚ ਹੁੰਦਾ ਬੰਦਾ ਹਵਾ 'ਚ ਗੱਲਾਂ ਕਰਦਾ ਕਿ ਮੈਂ ਇੱਦਾਂ ਕਰ ਦੂੰ, ਮੈਂ ਉੱਦਾਂ ਕਰ ਦੂੰ।
ਹਾਂ।
ਇਹਦਾ ਤਿੰਨ ਮਹੀਨੇ ਉੱਥੇ ਰੱਖਿਆ। ਉਸ ਤੋਂ ਬਾਅਦ ਇਹਨੂੰ ਮੈਂ ਪੁੱਛਿਆ, ਮੈਂ ਕਿਹਾ ਨਸ਼ਾ ਕਰੇਂਗਾ ਹੁਣ?
ਹੂੰ।
ਕਹਿੰਦਾ ਨਹੀਂ ਭਾਜੀ, ਹੁਣ ਨਹੀਂ ਮੈਂ ਨਸ਼ਾ ਕਰਦਾ। ਮੈਨੂੰ ਕਹਿੰਦਾ ਮੈਨੂੰ ਘਰ ਭੇਜ ਦਿਓ, ਮੈਂ ਨਸ਼ਾ ਨਹੀਂ ਕਰਦਾ। ਮੈਂ ਕੋਈ ਨਹੀਂ, ਤੈਨੂੰ ਭੇਜ ਦਿੰਦੇ ਘਰ। ਫਿਰ ਇਹਨੂੰ ਖੁਦ ਹੀ ਮੈਂ ਲੈ ਕੇ ਆਇਆ ਉੱਥੋਂ ਸੈਂਟਰ ਤੋਂ। ਉਸ ਤੋਂ ਬਾਅਦ ਆ ਕੇ ਹੁਣ ਇਹ ਕੰਮ ਵੀ ਕਰਦਾ, ਚਲੋ ਆਟੋ ਆ ਮੁੰਡੇ ਆਪਣਾ, ਤੇ ਆਟੋ ਆਪਣਾ ਕੰਮ ਵੀ ਜਾਂਦਾ ਵਾ, ਕੰਮ ਵੀ ਕਰਦਾ ਵਧੀਆ ਘਰ 'ਚ। ਨਹੀਂ ਤੇ ਇਹਦੀ ਵੀ ਮਤਲਬ ਮਦਰ ਕਹਿੰਦੀ ਹੁੰਦੀ ਸੀ ਕਿ ਮੈਂ ਇੱਥੋਂ ਛੱਡ ਕੇ ਚੱਲ ਜਾਣਾ ਸਾਰਾ ਕੁਛ, ਵੀ ਇਹ ਨਸ਼ਾ ਕਰਨੋਂ ਨਹੀਂ ਹਟਦਾ। ਹੂੰ।
ਬੜਾ ਗਰੀਬ ਜਿਹੜੇ ਮੁੰਡੇ ਆ ਨਾ, ਗਰੀਬ ਘਰਾਂ ਦੇ, ਜੇ ਤੇ ਉਹ ਦਲਦਲ 'ਚ ਫਸ ਜਾਂਦੇ, ਉਹਨਾਂ ਲਈ ਤਾਂ ਬੜਾ ਮਾੜਾ।
ਹਾਂ, ਘਰਾਂ ਦੇ ਫਸ ਜਾਂਦੇ, ਬੜਾ ਔਖਾ ਹੋ ਜਾਂਦਾ।
ਚਲੋ ਤੁਹਾਡੀ ਤਾਂ ਬੈਕਬੋਨ ਸਟਰੋਂਗ ਸੀਗੀ ਹਨਾ, ਕਿਵੇਂ ਨਾ ਕਿਵੇਂ ਤੁਸੀਂ ਆਪ ਆਪ ਵੀ ਬਹੁਤ ਕਮਾਈ ਕੀਤੀ, ਤੁਸੀਂ ਤਾਂ ਉੱਥੋਂ ਉਜਾੜਾ ਕਰ ਲਿਆ, ਪਰ ਇਹਦੇ ਲਈ ਤਾਂ ਬਹੁਤ ਔਖਾ ਸੀ ਹਨਾ।
ਹਾਂਜੀ, ਨਿਕਲ ਆਏ। ਹਾਂਜੀ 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 ਹਾਂਜੀ, ਬਹੁਤ ਔਖਾ ਸੀ। ਹਾਂਜੀ
ਹੂੰ। ਉਹ ਸਮਾਂ ਕਿੱਦਾਂ ਦਾ ਰਹਿੰਦਾ ਜਦੋਂ ਆਪਾਂ ਕਰਦੇ ਹਾਂ ਵੀ ਯਾਰ ਆਹ ਤਾਂ ਸਵਰਗੀ ਆ ਜਿਹੜੀ ਚੀਜ਼ ਅਸੀਂ ਕਰ ਲਈ?
ਨਹੀਂ, ਉਹ ਸਮਾਂ ਤੇ ਹੁੰਦਾ ਤੇ ਮਾੜਾ ਹੀ ਆ, ਪਰ ਆਪਣੇ ਆਪ ਨੂੰ ਸਹੀ ਲੱਗਦਾ ਵਾ।
ਹੂੰ।
ਦੁਨੀਆ ਸਾਰੀ ਗਲਤ ਲੱਗਦੀ ਬੰਦੇ ਨੂੰ ਕਿ ਨਹੀਂ, ਸਮਝਾਉਣ ਵਾਲੇ ਸਾਰੇ ਗਲਤ ਲੱਗਦੇ ਜਦੋਂ ਬੰਦਾ ਨਸ਼ਾ ਕਰਦਾ, ਪਰ ਜਦੋਂ ਛੱਡਦਾ ਫਿਰ ਕਹਿੰਦਾ ਨਹੀਂ ਕਿ ਸਾਰੇ ਸਹੀ ਸੀ ਜਿਹੜੇ ਭਾਵੇਂ ਦਬਕਾ ਮਾਰ ਕੇ ਭਾਵੇਂ ਗਾਲਾਂ ਕੱਢ ਕੇ ਸਮਝਾਉਂਦੇ ਸੀ, ਪਰ ਸਹੀ ਸਮਝਾਉਂਦੇ।
ਹੂੰ। ਹੂੰ। ਮਤਲਬ ਟੋਟਲ ਕਿੰਨਾ ਚਿਰ ਕੀਤਾ? ਹੁਣ ਤਾਂ ਚਲੋ ਛੱਡਤਾ, ਉੱਦਾਂ ਕਿੰਨਾ ਕੁ ਚਿਰ, ਦੋ ਸਾਲ ਜਾਂ ਸਾਲ?
ਕੀਤਾ ਮੈਂ ਛੇ ਸੱਤ ਮਹੀਨੇ ਹੀ ਕੀਤਾ ਇਹ।
ਅੱਛਾ, ਛੇ ਸੱਤ ਮਹੀਨੇ।
ਹਾਂਜੀ।
ਉਹ ਤੋਂ ਬਾਅਦ ਫਿਰ ਬਾਈ ਹੁਣਾਂ ਨਾਲ ਸੰਪਰਕ ਹੋਇਆ।
ਹਾਂਜੀ।
ਅੱਛਾ, ਇਹਨਾਂ ਦੇ ਵੀ ਪੇਰੈਂਟਸ ਨੇ ਤੁਹਾਡੇ ਤੱਕ ਕੀਤੀ ਅਪਰੋਚ?
ਹਾਂਜੀ, ਇਹਦੇ ਵੀ ਪੇਰੈਂਟਸ ਹੀ ਮਿਲੇ ਸੀ। ਹੋਰ ਵੀ ਬਹੁਤ ਫੈਮਲੀਆਂ ਜਿਨ੍ਹਾਂ ਛੱਡਿਆ ਵਾ, ਬਾਕੀ ਸਰਕਾਰ ਕਰਕੇ ਕਾਂ ਵੀ ਇਕੱਠੇ ਰਹੀਦਾ। ਇਹ ਰੂਟੀਨ ਹੀ ਇੱਕ ਬਣਾਈ ਆ ਵੀ ਵੀਰਵਾਰ ਮੈਂ ਦਰਬਾਰ ਤੇ ਜਾਣਾ ਇਕੱਠੇ ਸਾਈਂ ਜੀ ਨਾਲ, ਇਹਨਾਂ ਦਾ ਹੱਥ ਹੀ ਨਾਲ।
ਹੂੰ।
ਫਿਰ ਜਦੋਂ ਮਿਲਦੇ ਆ ਨਾਲ ਅਗਲਿਆਂ ਨੂੰ ਕਰੀਦਾ ਗਾਈਡ ਵੀ ਜਾਓ ਵੀ ਇੱਥੇ ਜਾ ਕੇ। ਮੈਨੂੰ ਖੁਦ ਆਪਣੇ ਤੇ ਵੀ ਵੀਰੇ ਯਕੀਨ ਨਹੀਂ ਕਿ ਮੈਂ ਨਸ਼ਾ ਛੱਡੂੰਗਾ ਜਿੰਨਾ ਮੈਂ ਨਸ਼ਾ ਕੀਤਾ, ਕਿ ਇੱਕ ਮਹਾਰਾਜ ਦਾ ਹੀ ਆ ਹੱਥ ਹੈ ਸਿਰ ਤੇ ਕਿ ਵੀ ਜਿਹੜਾ ਬਚਾ ਗਿਆ।
ਹੂੰ।
ਖੁਦ ਨੂੰ ਵੀ ਅਜੇ ਤੱਕ ਸਮਝ ਨਹੀਂ ਆਉਂਦੀ ਕਿ ਜਿਹੜਾ ਦਸ ਮਿੰਟ ਵੀ ਮੇਰੀ ਕੱਢ ਲਏ ਔਖੇ ਹੁੰਦੇ ਸੀ। ਫਾਦਰ ਸਾਹਿਬ ਨਾਲ ਤੁਸੀਂ ਖੁਦ ਗੱਲ ਕਰ ਲਿਓ, ਤੁਹਾਨੂੰ ਦੱਸ ਦੇਣਗੇ ਕਿ ਦਸ, ਮੈਨੂੰ ਕਹਿਣਾ ਕਿ ਦਸ ਮਿੰਟ 'ਚ ਪੈਸੇ ਇੱਥੇ ਆਉਣੇ ਚਾਹੀਦੇ, ਮੈਂ ਫਿਰ ਨਸ਼ਾ ਕਰਨਾ, ਕਿ ਦਸ ਮਿੰਟ ਵੀ ਕੱਢਣੇ ਔਖੇ ਹੁੰਦੇ ਸੀ।
ਹੂੰ।
ਜਸਵਿੰਦਰ ਵੀਰੇ, ਯਾਰ ਇਹ ਜੀਭ ਦੇ ਸਵਾਦ ਦੀ ਗੱਲ ਆ ਹਨਾ ਸਾਰੀ ਜੇ।
ਗੱਲ ਉਹੀ ਹੈ, ਜੀਭ ਦੇ ਸਵਾਦ ਦੀ ਗੱਲ ਆ। ਮੇਨ ਚੀਜ਼ ਇਹ ਆ ਵੀ ਬੰਦੇ ਦਾ ਜਦੋਂ ਬੰਦਾ ਇਸ ਚੀਜ਼ 'ਚ ਪੈਂਦਾ ਨਾ, ਜਦੋਂ ਸਵਾਦ ਲੈਂਦਾ, ਜਦੋਂ ਫਸਟ ਟਾਈਮ ਕਰਦਾ ਨਾ, ਉਦੋਂ ਬੰਦੇ ਨੂੰ ਇਹ ਹੁੰਦਾ ਨਹੀਂ ਯਾਰ ਬੜੀ ਵਧੀਆ ਚੀਜ਼ ਆ। ਫਿਰ ਕਹਿੰਦਾ ਬੰਦਾ ਵੀ ਨਹੀਂ ਯਾਰ ਸਵੇਰੇ ਯਾਰ ਭਲਕੇ ਪਰਸੋਂ, ਦੋ ਤਿੰਨ ਦਿਨ ਪਾਉਂਦਾ ਫਿਰ ਬੰਦਾ, ਜਦੋਂ ਨਵਾਂ ਨਵਾਂ ਲੱਗਦਾ ਦੋ ਤਿੰਨ ਦਿਨ ਪਾਉਂਦਾ, ਫਿਰ ਕਰਦਾ ਇਹ ਚੀਜ਼, ਫਿਰ ਬੰਦਾ ਕਹੂਗਾ ਨਹੀਂ ਯਾਰ ਕੀ ਉਹਦਾ ਨਾਮ ਆ, ਤੇ ਹੁਣ ਨਹੀਂ ਕਰਨਾ, ਫਿਰ ਵੇਖਾਂਗੇ ਕਦੇ ਕਰਕੇ। ਬੰਦਾ ਹਫ਼ਤੇ ਬਾਅਦ ਕਰਦਾ, ਫਿਰ ਮਹੀਨੇ ਬਾਅਦ ਕਰਦਾ, ਫਿਰ ਉਹ ਦਿਨ ਘਟਣ ਡੈ ਪੈਂਦੇ ਹੌਲੀ ਹੌਲੀ। ਜਿਉਂ-ਜਿਉਂ ਦਿਨ ਘਟਦੇ ਜਾਂਦੇ ਆ, ਫਿਰ ਤਿਉਂ ਤਿਉਂ ਸਰੀਰ ਨੂੰ ਲੱਗਣ ਡੈ ਪੈਂਦਾ। ਜੇ ਮੁੜ ਕੇ ਫਿਰ ਕੀ ਉਹਦਾ ਨਾਂ ਸਵੇਰੇ ਫਿਰ ਬੰਦੇ ਕੋਲ ਉੱਠਿਆ ਵੀ ਨਹੀਂ ਜਾਣਾ ਨਸ਼ੇ ਤੋਂ ਬਗੈਰ ਉੱਠਣਾ।
ਹੂੰ
ਇਹ ਕਈ ਵਾਰ ਸੋਚੀਦਾ ਵਾ ਜਦੋਂ ਆਪਾਂ ਸਕੂਲ ਟਾਈਮ ਹੁੰਦੇ ਹਾਂ, ਜਦੋਂ ਨਸ਼ਾ ਕੋਈ ਵੀ ਨਸ਼ਾ ਨਹੀਂ ਸੀ ਕਰਦੇ ਜਾਂ ਕੁਝ ਵੀ ਨਾ, ਕਈ ਵਾਰ ਇਹ ਵੀ ਚੀਜ਼ ਦਿਮਾਗ 'ਚ ਆਉਂਦੀ, ਉਦੋਂ ਹੀ ਸਵੇਰੇ ਉੱਠਣਾ, ਜਾਂ ਸਕੂਲ ਟਾਈਮ ਹੀ ਲਾ ਲਓ ਜਦੋਂ ਬੱਚੇ ਹੁੰਦੇ ਹਾਂ ਅਸੀਂ, ਮੰਨ ਲਓ ਸਕੂਲ ਜਾਂਦੇ ਹਾਂ, ਸਵੇਰੇ ਉੱਠਦੇ ਹਾਂ ਨਹਾ ਕੇ, ਕਾਹਦਾ ਕਰੇਜ਼ ਸੀ ਸਾਨੂੰ ਸਾਨੂੰ ਬਸ ਸਕੂਲ ਜਾਣ ਦਾ ਹੀ, ਨਹਾ ਕੇ ਜਾਂਦੇ ਹਾਂ, ਕੋਈ ਸਰੀਰ ਨੂੰ ਕੋਈ ਤੰਗੀ ਨਹੀਂ ਆਉਂਦੀ।
ਹੂੰ
ਹੁਣ ਤਾਂ ਉੱਠਣਾ ਬਾਅਦ 'ਚੋਂ ਆ, ਪਹਿਲਾਂ ਇਹ ਪਤਾ ਹੁੰਦਾ ਵੀ ਦਿਮਾਗ ਵਿੱਚ ਯਾਰ ਨਸ਼ਾ ਚਾਹੀਦਾ, ਨਸ਼ਾ ਨਹੀਂ ਹੈਗਾ ਤਾਂ ਉੱਠਿਆ ਨਹੀਂ ਜਾਣਾ, ਜੇ ਉੱਠਿਆ ਨਾ ਗਿਆ ਤਾਂ ਮੇਰੇ ਤੋਂ ਘਰੋਂ ਬਾਹਰ ਨਹੀਂ ਨਿਕਲਿਆ ਜਾਣਾ। ਫਿਰ ਨਸ਼ਾ ਲੈਣ ਨੂੰ ਬੰਦੇ ਨੂੰ ਭਾਵੇਂ ਜਿਹੜਾ ਮਰਜ਼ੀ ਬੰਦਾ ਹੋਵੇ, ਨਸ਼ਾ ਲੈਣ ਨੂੰ ਭਾਵੇਂ ਇੱਥੋਂ ਕਹਿ ਦਿਓ ਤੁਸੀਂ ਵੀ ਉੱਥੇ ਜਾ ਕੇ ਚੰਡੀਗੜ੍ਹ ਚਲ ਜਾ, ਉੱਥੇ ਫ੍ਰੀ ਮਿਲਣ ਡਿਆ ਈ, ਤੋੜ 'ਚ ਚੰਡੀਗੜ੍ਹ ਚਲ ਜੂਗਾ ਤੇ ਪਰ ਨਸ਼ਾ ਕਰਨਾ ਕਰਨਾ, ਨਸ਼ਾ ਕਰਨ ਵਾਸਤੇ ਭਾਵੇਂ ਤੋੜ 'ਚ ਆ ਬੰਦਾ, ਬੰਦਾ ਉੱਥੇ ਚਲ ਜੂਗਾ, ਠੀਕ ਆ।
ਹੂੰ
ਇਹ ਨਸ਼ਾ ਹੈ ਹੀ ਬੜੀ ਮਾੜੀ ਚੀਜ਼ ਹੈ, ਇਹੋ ਜਿਹੀ ਮਾੜੀ ਚੀਜ਼ ਹੈ ਵੀ ਜਿਹੜੀ ਕਿਸੇ ਦੇ ਦੁਸ਼ਮਣ ਨੂੰ ਨਾ ਲੱਗੇ, ਇੰਨੀ ਗੰਦੀ ਚੀਜ਼ ਹੈ ਨਾ ਇਹ, ਠੀਕ ਆ। ਚਲੋ ਇਹ ਚੀਜ਼ਾਂ ਵਿੱਚੋਂ ਚਲੋ ਅਸੀਂ ਤਾਂ ਨਿਕਲ ਗਏ ਹਾਂ, ਪਰ ਅਸੀਂ ਇਹ ਵੀ ਚੀਜ਼ ਸੋਚ ਕੇ ਵੇਖੋ ਜਿਹੜੇ ਅੱਜ ਦੇ ਟਾਈਮ ਵਿੱਚ ਅਜੇ ਵੀ ਜਿਹੜੇ ਕਰਨ ਡਏ ਆ ਨਾ, ਉਹਨਾਂ ਬਾਰੇ ਜੇ ਅਸੀਂ ਸੋਚ ਕੇ ਵੇਖੀਏ ਕਿੱਦਾਂ ਉਹ ਮੰਨ ਲਓ ਉਹਨਾਂ ਨੂੰ, ਚਲੋ ਬੰਦਾ ਕੋਸ਼ਿਸ਼ ਕਰਦਾ, ਅਸੀਂ ਕੋਸ਼ਿਸ਼ ਕਰਨ ਡਏ ਹਾਂ, ਅਸੀਂ ਕਹਿੰਦੇ ਹਾਂ।
ਹੂੰ
ਦੋ ਤਿੰਨ ਦਿਨ ਪਹਿਲਾਂ ਮੇਰੇ ਨਾ ਪਿੰਡ ਇੱਦਾਂ ਹੀ ਆਏ ਵਕੀਲ ਆਏ, ਜਿਹੜੇ ਸਿਵਲ ਕੋਰਟ ਵਾਲੇ ਹੁੰਦੇ ਆ, ਸਿਵਲ ਕੋਰਟ ਵਾਲੇ ਆਏ, ਇੱਦਾਂ ਗੱਲ ਕਰਨ ਡੇ ਮੇਰੇ ਪਿੰਡ ਵਿੱਚ ਗੱਲ ਕਰਨ ਡੇ।
ਹੂੰ
ਮੇਰੇ ਫਾਦਰ ਨੇ ਮੈਨੂੰ ਕਾਲ ਕੀਤੀ ਵੀ ਇੱਦਾਂ ਵਕੀਲ ਆਏ ਆ ਅਤੇ ਆਈਂ ਮਾੜਾ ਸਕੂਲ ਆ ਜਾ। ਮੈਂ ਸਕੂਲ ਗਿਆ, ਜਾ ਕੇ ਮੈਂ ਬੈਠਾ ਵੇਖਣ ਡਿਆ ਉਹਨਾਂ ਨੇ, ਮੈਂ ਲਾਗੇ ਬੈਠਾ, ਉਹਨਾਂ ਦੀ ਮਾੜੀ ਕਿਸਮਤ ਨੂੰ ਮੈਨੂੰ ਕੁਰਸੀ ਲਾਗੇ ਡਾ ਕੇ ਬਹਾ ਲਿਆ ਉਹਨਾਂ ਨੇ।
ਹੂੰ
ਅਤੇ ਮੈਂ ਫਿਰ ਹੋ ਗਿਆ ਸਿੱਧਾ, ਫਿਰ ਮੈਂ ਆਖਿਆ, ਫਿਰ ਲਾਗੇ ਸਾਹਮਣੇ ਜਿਹੜੇ ਪਿੰਡ ਦੀ ਪੰਚਾਇਤ ਬੈਠੀ ਸੀ ਅਤੇ ਮੈਂ ਹੋ ਗਿਆ ਸਿੱਧਾ, ਮੈਂ ਕਿਹਾ ਮੇਰੀ ਗੱਲ ਸੁਣੋ, ਮੈਂ ਕਿਹਾ ਚਾਰ ਵਾਰ ਚੌਂਕੀ ਗਏ ਆ, ਠੀਕ ਆ, ਚੌਂਕੀ ਜਾ ਕੇ ਨਾਂ ਦੇ ਕੇ ਆਉਂਦੇ, ਸਾਰਾ ਕੁਝ ਦੇ ਕੇ ਆਉਂਦੇ, ਥਾਣੇ ਜਾ ਕੇ ਨਾਂ ਲਿਖਾ ਕੇ ਆਉਂਦੇ, ਮੈਂ ਕਿਹਾ ਫਿਰ ਵੀ ਕੀ ਉਹਦਾ ਨਾਂ ਬੰਦਾ ਨਸ਼ਾ ਵੇਚਣੋਂ ਨਹੀਂ ਹਟਣ ਡਿਆ। ਅਤੇ ਮੈਂ ਕਿਹਾ ਆਪਾਂ ਉਹਦਾ ਹੱਲ ਕੀ ਕਰਾਂਗੇ, ਕਿੱਥੇ ਜਾਵਾਂਗੇ, ਦੱਸੋ ਤੁਸੀਂ ਆਹ ਵਕੀਲ ਸੱਦੇ ਜੇ, ਕਿਹੜੇ ਗੱਲ ਨੂੰ ਸੱਦੇ ਆ, ਦੱਸਣ ਸਾਨੂੰ ਵੀ ਕਾਹਦਾ ਕੀ ਹੱਲ ਆ।
ਹੂੰ
ਸਾਡੇ ਪਿੰਡ ਵਿੱਚ ਹੀ, ਸਾਡਾ ਪਿੰਡ ਇਹੋ ਜਿਹਾ ਹੁੰਦਾ ਸੀ ਜਿਹਦੇ ਵਿੱਚ ਕੋਈ ਨਸ਼ਾ ਨਹੀਂ ਕਰਦਾ ਹੁੰਦਾ, ਕੋਈ ਸੌ ਵਿੱਚੋਂ ਇੱਕ ਜਣਾ ਹੁੰਦਾ ਸੀ।
ਹੂੰ
ਅੱਜ ਮੈਂ ਕਿਹਾ ਸਾਰਾ ਪਿੰਡ ਨਸ਼ਾ ਕਰਨ ਡਿਆ ਅਤੇ ਅੱਜ ਜਿਹੜਾ ਬੰਦਾ ਸਾਡੇ ਪਿੰਡ ਵਿੱਚ ਹੀ ਵੇਚਣ ਡਿਆ ਤੇ ਉਹਨੂੰ ਆਪਾਂ ਕਿੱਦਾਂ ਡੱਕਾਂਗੇ, ਠੀਕ ਆ।
ਹੂੰ
ਜੇ ਅਸੀਂ ਚੌਂਕੀ ਜਾਂਦੇ ਹਾਂ ਤਾਂ ਚੌਂਕੀ ਵੀ ਕੋਈ ਹੱਲ ਨਹੀਂ ਕਰਦੇ।
ਮੈਂ ਕਿਹਾ ਤੁਸੀਂ ਇੱਥੇ ਇਕੱਠੇ ਕਰ ਲੈਂਦੇ ਜੇ, ਬਸ ਹੁਣ ਪਤਾ ਇਲੈਕਸ਼ਨਾਂ ਆਉਣ ਡੀਆਂ ਵਾ, ਬੰਦੇ ਇਕੱਠੇ ਕਰ ਲਓ ਚਾਰ, ਤੇ ਹਾਂ ਜੀ ਕਹਿਣਾ ਅਸੀਂ ਉਹ ਕਰ ਦਾਂਗੇ, ਉਹ ਕਰ ਦਾਂਗੇ, ਉਹ ਕਰ ਦਾਂਗੇ। ਸਾਡੇ ਵਾਸਤੇ ਤਾਂ ਨਾ ਕੋਈ ਸਰਕਾਰ ਹੈ, ਨਾ ਕੁਛ ਨਹੀਂ ਹੈਗਾ, ਠੀਕ ਆ। ਅਸੀਂ ਛੱਡਿਆ, ਅਸੀਂ ਆਪਣੇ ਦਮ 'ਤੇ ਛੱਡਿਆ, ਜੇ ਕੀਤਾ ਆਪਣੇ ਦਮ 'ਤੇ ਕੀਤਾ, ਇਹ ਛੱਡਿਆ ਆਪਣੇ ਦਮ 'ਤੇ ਛੱਡਿਆ। ਜਿਹੜੀ ਚੀਜ਼ ਗਲਤ ਚੀਜ਼ ਆ ਲੱਗ ਗਈ ਸਰੀਰ ਨੂੰ, ਠੀਕ ਆ, ਉਹ ਚੀਜ਼ ਜਿਹੜੀ ਉਸ ਟਾਈਮ ਜਦੋਂ ਲੱਗ ਗਈ ਸੀ ਉਦੋਂ ਨਹੀਂ ਸੀ ਪਤਾ ਇਹਨਾਂ ਚੀਜ਼ਾਂ ਦਾ ਵੀ ਮੈਂ ਆਪਣੀ ਜ਼ਿੰਦਗੀ ਵਿੱਚ ਪੰਜ ਸਾਲ ਪਿਛਾਂਹ ਜਾਣ ਡਿਆ ਜਾਂ ਦਸ ਸਾਲ ਪਿਛਾਂਹ ਜਾਣ ਡਿਆ। ਮੈਂ ਬੜਾ ਆਪਣੀ ਜ਼ਿੰਦਗੀ ਵਿੱਚ ਬਹੁਤ ਘੱਟ ਤੋਂ ਘੱਟ ਮੈਂ ਦਸ ਸਾਲ ਪਿੱਛੇ ਗਿਆ ਆਪਣੀ ਜ਼ਿੰਦਗੀ ਵਿੱਚ, ਠੀਕ ਆ। ਅੱਜ ਛੱਡ ਕੇ ਬੈਠੇ ਹਾਂ, ਠੀਕ ਆ। ਜਦੋਂ ਬੰਦਾ ਨਸ਼ਾ ਕਰਦਾ ਨਾ, ਬੰਦੇ ਦੇ ਜੇਬ ਵਿੱਚ ਦਸ ਰੁਪਏ ਜਿਹੜੇ ਹੁੰਦੇ ਨਾ, ਦਸ ਰੁਪਏ ਵੀ ਕਿਸੇ ਕੋਲ ਮੰਗਦਾ।
ਹੂੰ।
ਅੱਜ ਨਸ਼ਾ ਨਹੀਂ ਨਾ ਕਰਦੇ ਤੇ ਅੱਜ ਜੇਬ ਵਿੱਚ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਈਆ ਜੇਬ 'ਚ ਰਹਿੰਦਾ, ਖੁੱਲ੍ਹਾ ਖਰਚਾ ਵੀ ਕਰੀਦਾ, ਕੁਛ ਵੀ ਸਾਰਾ ਕੁਝ ਕਰੀਦਾ, ਟੌਰ ਨਾਲ ਰਹਿੰਦੇ ਹਾਂ, ਗੱਡੀ 'ਚ ਵੀ ਰਹਿੰਦੇ ਹਾਂ।
ਇਹ ਵੀਰ ਖੁਦ ਕੈਨੇਡਾ ਸੀ ਪਹਿਲਾਂ, ਤੇ ਉੱਥੋਂ ਵੀ ਮਤਲਬ ਨਸ਼ੇ ਦੇ ਕਾਰਨ ਹੀ ਇੱਕ ਹਿਸਾਬ ਦਾ ਵਾਪਸ ਆ ਗਿਆ ਵੀਰ।
ਮੈਂ ਕੈਨੇਡਾ ਰਿਹਾ ਤਿੰਨ ਸਾਲ। ਉਹ ਚਲੋ ਉਹ ਚੀਜ਼ ਮੇਰੀ ਬੜੀ ਲੰਮੀ ਸਟੋਰੀ ਆ ਉਹ ਵਾਲੀ, ਬਟ ਮੈਂ ਕੀ ਉਹਦਾ ਨਾਮ ਆ, ਉਹ ਜ਼ਿਆਦਾ ਟਾਈਮ ਲੱਗ ਜਾਣਾ ਉਹ ਚੀਜ਼ ਨੂੰ, ਉਹ ਬਹੁਤ ਲੰਮੀ ਸਟੋਰੀ ਆ, ਉਹ ਫਿਰ ਕਿਸੇ ਦਿਨ ਕਰਾਂਗੇ, ਮੈਂ ਖੁਦ ਹੀ ਕਰੂੰਗਾ, ਕਿਉਂਕਿ ਮੈਂ ਕੀ ਉਹਦਾ ਨਾਮ ਆ, ਮੈਂ ਵੀ ਚਾਹੁੰਦਾ ਵੀ ਮੇਰਾ ਪਤਾ ਲੱਗੇ।
ਹੂੰ।
ਜੇ ਆਹ ਚੀਜ਼ ਦਾ ਜਿਹੜਾ ਕਿਸੇ ਨੂੰ ਪਤਾ ਲੱਗੂਗਾ ਨਾ, ਉਹ ਇਕੱਲੀ ਇਕੱਲੀ ਚੀਜ਼ ਮੈਂ ਦੱਸੂਗਾ ਤੇ ਫਿਰ ਬੰਦੇ ਨੂੰ ਪਤਾ ਲੱਗਣਾ ਵੀ ਹਾਂ ਵੀ ਜ਼ਿੰਦਗੀ ਠੀਕ ਆ।
ਹੂੰ।
ਬਹੁਤ ਦੁਨੀਆ ਨੇ ਆਪਾਂ ਕਿੰਨੀਆਂ ਮੂਵੀਆਂ ਬਣ ਗਈਆਂ, ਬਹੁਤ ਦੁਨੀਆ, ਹਰ ਕੋਈ ਨਸ਼ਾ ਛੱਡਦੇ ਵੀ ਬਹੁਤ ਜਾਣੇ ਛੱਡਦੇ ਆ, ਠੀਕ ਆ।
ਹੂੰ।
ਬਟ ਇਹ ਆ ਮੇਨ ਚੀਜ਼ ਬੰਦੇ ਨੇ ਜੇ ਜ਼ਿੰਦਗੀ ਸੋਚਿਆ ਨਾ ਮੈਂ ਨਸ਼ਾ ਛੱਡਣਾ ਵਾ, ਤਾਂ ਨਸ਼ਾ ਤਾਂ ਹੀ ਛੱਡਿਆ ਜਾਣਾ ਜੇ ਆਪਣਾ ਸਰਕਲ ਛੱਡਿਆ ਜਾਊਗਾ। ਜੇ ਨਸ਼ੇ ਵਾਲਾ ਸਰਕਲ ਲੈਣਾ ਫਿਰ ਕਦੀ ਨਸ਼ਾ ਨਹੀਂ ਛੱਡਿਆ ਜਾਊਗਾ, ਕਦੀ ਵੀ ਨਹੀਂ ਛੱਡਿਆ ਜਾਊ, ਜਿਹੜਾ ਮਰਜ਼ੀ ਜੋ ਮਰਜ਼ੀ ਕਵੇ ਨਾ।
ਹੂੰ।
ਨਸ਼ੇ ਵਾਲਾ ਸਰਕਲ ਇਸ ਟਾਈਮ ਮੇਰਾ ਸਰਕਲ ਇੰਨਾ ਜ਼ਿਆਦਾ ਹੁੰਦਾ ਸੀ, ਮੇਰਾ ਜਿਹੜਾ ਪਹਿਲਾ ਪੁਰਾਣਾ ਸਰਕਲ ਹੁੰਦਾ ਉਹਦੇ ਵਿੱਚ ਨਸ਼ਾ ਕੋਈ ਨਹੀਂ ਕਰਦਾ ਹੁੰਦਾ, ਕੋਈ ਨਸ਼ਾ ਨਹੀਂ ਕਰਦਾ ਹੁੰਦਾ। ਜਦੋਂ ਉਹ ਨਸ਼ੇ ਵਾਲੇ ਪਾਸੇ ਨੂੰ ਜਦੋਂ ਤੁਰੇ ਨਾ, ਫਿਰ ਉਹ ਨਸ਼ੇ ਵਾਲਾ ਸਰਕਲ ਹੀ ਸਾਰਾ ਰਲ ਗਿਆ।
ਹੂੰ।
ਉਹ ਸਰਕਲ ਜਿਹੜਾ ਆਪਣਾ ਪੁਰਾਣਾ ਛੱਡਤਾ, ਜਿਹੜੇ ਬਿਲਕੁਲ ਸਹੀ ਯਾਰ ਦੋਸਤੀ ਸਾਰਾ ਕੁਝ ਛੱਡਤਾ, ਨਸ਼ੇ ਵਾਲਾ ਸਰਕਲ ਹੀ ਫਿਰ ਨਸ਼ੇ ਵਾਲਾ ਸਰਕਲ ਜਿਹੜਾ ਉਹ ਬੜਾ ਔਖਾ ਛੱਡਣਾ।
ਹੂੰ।
ਉਹ ਬੰਦੇ ਨੂੰ ਆਪਣੇ ਆਪ 'ਤੇ ਕੌਨਫੀਡੈਂਸ ਰੱਖ ਕੇ ਛੱਡਣਾ ਪੈਂਦਾ ਵਾ, ਨਹੀਂ ਤੇ ਉੱਦਾਂ ਤੇ ਕੀ ਉਹਦਾ ਨਾਮ। ਬਾਕੀ ਮੈਂ ਵੀ ਦਰਬਾਰ ਜਾਂਦਾ, ਠੀਕ ਆ, ਮੈਂ ਵੀ ਸਾਈਂ ਲਾਡੀ ਸ਼ਾਹ ਮੈਂ ਵੀ ਜਾਂਦਾ, ਮੈਂ ਪਹਿਲਾਂ ਵੀ ਮੰਨਦਾ, ਈਵਨ ਮੈਂ ਹੁਣ ਨਹੀਂ, ਮੈਂ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਮੈਂ ਜਾਂਦਾ ਹੁੰਦਾ ਹਾਂ।
ਹੂੰ।
ਫਿਰ ਜਦੋਂ ਮਿਲਿਆ ਇਹ ਸਾਈਂ ਜੀ ਨੇ ਕਿਹਾ ਵੀ ਹਾਂ ਜਾਇਆ ਕਰੋ ਦਰਬਾਰ, ਜਾਓ ਮੱਥਾ ਟੇਕੋ, ਠੀਕ ਆ, ਆਪਣੇ ਸੱਚੇ ਮਨੋਂ ਅਰਦਾਸ ਕਰੋ, ਸਾਰਾ ਕੁਝ ਸਹੀ ਹੋਊਗਾ। ਮੈਂ ਜਾਣ ਡਿਆ ਪਿਆ, ਮੈਂ ਅਜੇ ਵੀ ਜਾਂਦਾ, ਮੈਂ ਕਿਸੇ ਕੋ ਨਾ ਮੈਂ ਕਿਸੇ ਨੂੰ ਦੱਸ ਕੇ ਜਾਂਦਾ, ਨਾ ਮੈਂ ਕਿਸੇ ਕੋ ਡਰ ਕੇ ਜਾਂਦਾ, ਮੈਂ ਟੌਰ ਨਾਲ ਜਾਂਦਾ। ਉੱਥੇ ਮੈਨੂੰ ਪਤਾ ਵੀ ਹਾਂ ਵੀ ਮੇਰਾ ਫਾਇਦਾ ਵਾ, ਮੈਨੂੰ ਕੁਝ ਮਿਲਣ ਡਿਆ ਵਾ, ਠੀਕ ਆ।
ਹੂੰ।
ਹਰ ਇੱਕ ਥਾਂ 'ਤੇ ਹਰ ਇੱਕ ਦੀ ਰਿਸਪੈਕਟ ਕਰੀਦੀ, ਮੈਂ ਕਿਸੇ ਨੂੰ ਮਾੜਾ ਨਹੀਂ ਆਂਦਾ।
ਇਹ ਤਾਂ ਵੀਰੇ ਦੋ ਮੁੰਡੇ ਆ, ਘੱਟੋ ਘੱਟ ਵੀ ਦਸ ਮੁੰਡੇ ਆ ਜਿਹੜੇ ਦਰਬਾਰ ਤੇ ਜਾ ਕੇ ਨਸ਼ਾ ਛੱਡ ਚੁੱਕੇ ਆ ਬਿਲਕੁਲ। ਜਿਹੜਾ ਮਤਲਬ ਅਸੀਂ ਇਕੱਠੇ ਰਹਿੰਦੇ, ਹਰ ਮਹੀਨੇ ਬੱਸ ਵੀ ਲੈ ਕੇ ਜਾਈਦੀ ਆ ਨਕੋਦਰ, ਤੇ ਜਿਹੜੇ ਮੁੰਡੇ ਨਸ਼ਾ ਬਿਲਕੁਲ ਛੱਡ ਚੁੱਕੇ ਦਸ ਮੁੰਡੇ ਹੋਣੇ ਆ।
ਹੂੰ। ਹੂੰ।
ਕਿਉਂ ਹੁਣ ਇਹ ਵੀ ਦੱਸਿਆ ਹੀ ਨਹੀਂ ਮੁੰਡਿਆਂ ਕਿਸੇ ਨੂੰ, ਕਿਹਾ ਹੀ ਨਹੀਂ ਵੀ ਤੁਸੀਂ ਆ ਜਾਓ ਹਨਾ, ਤੇ ਇਹੀ ਦੋ ਮੁੰਡੇ ਮੈਂ ਇਹਨਾਂ ਨੂੰ ਸੱਦਿਆ ਸੀ, ਮੈਂ ਕਿਹਾ ਲਾਗੇ ਆ, ਚਲੋ ਇਹ ਮੁੰਡਾ ਇੱਥੋਂ ਆ ਅਜਨਾਲੇ ਤੋਂ, ਇਹ ਲਾਗੋਂ ਤੋਂ, ਇਹਨਾਂ ਨੂੰ ਸੱਦ ਲਿਆ। ਮੈਂ ਕਿਹਾ ਯਾਰ ਆ ਜਾਓ, ਇੱਦਾਂ ਇੰਟਰਵਿਊ ਕਰਨੀ।
ਹੂੰ
ਔਰ ਫੈਮਲੀਆਂ ਵੀ ਮਿਲ ਸਕਦੀਆਂ ਤੁਹਾਨੂੰ ਕਿ ਹਾਂ ਇਹਨਾਂ ਨੇ ਨਸ਼ਾ ਛੱਡਿਆ, ਕਿਉਂ ਬੰਦੇ ਤੇ ਖੁਦ ਜਿਹੜਾ ਨਾ ਉਹ ਵਿਸ਼ਵਾਸ ਦੁਨੀਆ ਘੱਟ ਕਰਦੀ ਕਿ ਯਾਰ ਇਹ ਇੱਦਾਂ ਹੀ ਬਿਠਾਏ ਇਹਨਾਂ ਹਨਾ, ਕਿ ਇੱਕ ਦਿਖਾਵਾ, ਇਹ ਅਸਲੀਅਤ ਆ ਕਿ ਹਾਂ ਇਹਨਾਂ ਦੀ ਫੈਮਲੀਆਂ ਨੇ ਕਾਲ ਕਰਕੇ ਮਿਲੀਆਂ ਵਾ ਇੱਦਾਂ ਤੇ ਇੱਦਾਂ, ਮਤਲਬ ਮਿਲ ਕੇ ਤੇ ਸਹੀ ਹੋਏ ਆ।
ਹੂੰ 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 ਇਹ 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 ਬਹੁਤ ਵਧੀਆ ਤੁਸੀਂ ਗੱਲ ਕਹੀ ਵੀ ਕਿਤੇ ਐਵੇਂ ਨਾ ਸੋਚੀ ਜਾ ਵੀ ਸ਼ਾਇਦ ਅਸੀਂ ਉਦਾਂ ਹੀ ਇਕੱਠੇ ਭਾਲੇ ਆ।
ਹੂੰ ਇਹ ਹਾਂ ਬਿਠਾ ਲਏ।
ਮੈਨੂੰ ਲੱਗਦਾ ਕਿ ਅ, ਜੋਬਨ ਬਾਈ ਦੇ ਨਾ ਫਾਦਰ ਸਾਹਿਬ ਵੀ ਇੱਥੇ ਆ। ਇੱਕ ਮਾਂ ਪਿਓ ਤੋਂ ਬਿਨਾਂ ਵੱਧ ਇਹ ਸੱਚਾਈ ਨਹੀਂ ਤੁਹਾਨੂੰ ਦੱਸ ਸਕਦਾ।
ਹਾਂ ਹਾਂ ਦੱਸ ਸਕਦਾ।
ਮੈਂ ਕਹੂੰਗਾ ਇੱਕ ਵਾਰੀ ਜੋਬਨ ਬਾਈ ਸਿਰਫ ਅੰਕਲ ਹੁਣਾਂ ਨਾਲ ਇੰਨੀ ਕੁ ਗੱਲ ਹੋ ਜੇ ਵੀ ਅ, ਇੱਕ ਵਾਰੀ ਆਉਣ ਅੰਕਲ ਹੁਣਾਂ ਨਾਲ, ਬਿਲਕੁਲ ਤੁਹਾਨੂੰ ਐ ਸੱਚ ਇੱਥੇ ਦਿਖਾਵਾਂ।
ਜ਼ਰੂਰ ਮੈਂ ਇੱਥੇ ਬੁਲਾਉਣਾ, ਆ ਜਾਓ ਇੱਥੇ ਬੁਲਾ ਆ। ਹਾਂਜੀ ਹਾਂਜੀ ਜ਼ਰੂਰ।
ਕੋਈ ਨਹੀਂ, ਬੈਠੇ ਰਹੋ, ਇ- ਇ- ਇੱਧਰ ਆ ਜਾਓ।
ਇੱਥੇ ਬੈਠਾ ਰਹਿ, ਬੈਠਾ ਰਹਿ ਗੁਰਪਿੰਦਰ ਵੀਰੇ, ਬਹਿ ਜਾ। ਹਾਂ
ਇਹ ਜੋਬਨ ਬਾਈ ਦੇ ਫਾਦਰ ਸਾਹਿਬ ਆ। ਕਿਤੇ ਐਵੇਂ ਨਾ ਕਿਹੋ ਵੀ ਅਰੇ ਉਦਾਂ ਹੀ ਪੰਜ ਜਣੇ ਭਾਲ ਕੇ ਕਹੀ ਗਏ ਵੀ ਸ਼ਾਇਦ ਛੱਡਤਾ।
ਚੱਲ ਠੀਕ ਹੈ ਫਿਰ ਗੁਰਪਿੰਦਰ, ਹਾਂ ਚੱਲ ਜਾ।
ਇਹ ਫਾਦਰ ਸਾਹਿਬ ਤੋਂ ਵੱਡੀ ਸੱਚਾਈ ਹੋਰ ਕੋਈ ਨਹੀਂ ਦੱਸ ਸਕਦਾ। ਸਤਿ ਸ਼੍ਰੀ ਅਕਾਲ ਅੰਕਲ ਜੀ, ਪਹਿਲਾਂ ਨਾਮ ਆਪਣਾ ਦੱਸੋ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਲਰਾਜ ਸਿੰਘ, ਮੈਂਬਰ ਪੰਚਾਇਤ ਦਾ ਬੁਰਜੀ।
ਹੂੰ ਹੂੰ ਅੱਛਾ, ਇਹ ਜੋਬਨ ਬਾਈ ਦੇ ਫਾਦਰ ਸਾਹਿਬ ਆ ਨਾ?
ਹਾਂਜੀ ਹਾਂਜੀ ਹਾਂਜੀ।
ਹੂੰ ਇਹ ਜੋ ਵੀ ਬੇਟਾ ਕਹਿ ਰਿਹਾ ਸੱਚ ਕਹਿ ਰਿਹਾ?
ਬਿਲਕੁਲ ਇੱਕ ਸੌ ਦਸ ਪਰਸੈਂਟ ਸੱਚ ਹੈ ਜੀ।
ਹੂੰ
ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਇਹ ਝੂਠ ਹੈ। ਨਸ਼ੇ 'ਚ ਤੇ ਇੰਨਾ ਜ਼ਿਆਦਾ ਵਹਿ ਚੁੱਕਾ ਸੀ ਵੀ ਜਿੱਥੇ ਗਿਆ ਸੀ ਉੱਥੋਂ ਇੱਕ ਪਰਮਾਤਮਾ ਨੇ ਬਾਂਹ ਫੜ ਕੇ ਫਿਰ ਵਾਪਸ ਸਾਨੂੰ ਦਿੱਤਾ, ਵਰਨਾ ਕੋਈ ਨਹੀਂ। ਪਰ ਸਭ ਤੋਂ ਵੱਡੀ ਇਹ ਗੱਲ ਆ ਵੀ ਗੁਰੂ ਦੀ ਕਿਰਪਾ ਨਾਲ ਇਹਨੇ ਕੋਈ ਬੁਰਾ ਕੰਮ ਨਹੀਂ ਕੀਤਾ।
ਹੂੰ
ਮੈਨੂੰ ਚਾਹੇ ਤੰਗ ਕਰਕੇ ਨਸ਼ਾ ਲਿਆ, ਚਾਹੇ ਮੈਂ ਦਿਨ 'ਚ ਚਾਰ ਚਾਰ ਵਾਰਾਂ ਵੀ ਇਹਨੂੰ ਭਾਵੇਂ ਕਿਤੇ ਵੀ ਪੈਦਾ ਕਰਕੇ ਦਿੱਤੇ ਆ, ਪੈਦਾ ਕਰਕੇ ਦਿੱਤੇ, ਭਾਵੇਂ ਕੁਛ ਵੀ ਕੀਤਾ, ਲੇਕਿਨ ਇਹ ਆ ਵੀ ਇਹ ਗੁਰੂ ਦੀ ਕਿਰਪਾ ਨਾਲ ਵਧੀਆ ਸੋਚ ਰਹੀ ਹੈ ਇਹਨੇ ਵੀ ਕੋਈ ਬੁਰਾ ਕੰਮ ਕਰਕੇ ਜਾਂ ਕੋਈ ਕਿਸੇ ਕੋਲ ਲੁੱਟ ਖੋਹ ਕਰਕੇ ਜਾਂ ਕੋਈ ਇਹੋ ਜਿਹਾ ਧੰਦਾ ਕਰਕੇ ਜਿਹੜਾ ਇਸ ਇਸ ਵਿੱਚ ਰਿਕਾਰਡ ਆ, ਨਸ਼ੇ ਵੱਲੋਂ ਵੀ ਇੱਕ ਵਾਰੀ ਰਿਕਾਰਡ ਹੋ ਗਿਆ ਵੀ ਬਹੁਤ ਜ਼ਿਆਦਾ ਹੱਦੋਂ ਟੱਪ ਕੇ ਕੀਤਾ, ਤੇ ਇਹ ਵੀ ਰਿਕਾਰਡ ਰਿਹਾ ਵੀ ਕੋਈ ਬੁਰਾ ਕੰਮ ਕਰਕੇ ਨਸ਼ਾ ਨਹੀਂ ਕੀਤਾ।
ਹੂੰ ਹੂੰ
ਮਾਂ ਪਿਓ ਨੂੰ ਮੈਨੂੰ ਹੀ ਤੰਗ ਕੀਤਾ ਜੋ ਵੀ ਕੀਤਾ, ਤੇ ਉਹ ਵਾਹਿਗੁਰੂ ਦੀ ਕਿਰਪਾ ਨਾਲ, ਉਹ ਪਤਾ ਨਹੀਂ ਗੁਰੂ ਦੀ ਕਿਰਪਾ ਨਾਲ ਕਿਹੜੇ ਮਤਲਬ ਹਾਲਾਤਾਂ 'ਚੋਂ ਫਿਰ ਗੁਰੂ ਮਹਾਰਾਜ ਨੇ ਸਾਡੀ ਬਾਂਹ ਫੜੀ ਆ। ਉਹ ਇਹਨਾਂ ਸਾਈਆਂ ਦੀ ਬਦੌਲਤ ਵੀ ਆ ਤੇ ਉਹ ਵਾਹਿਗੁਰੂ ਦੀ ਕਿਰਪਾ ਨਾਲ ਵੀ ਆ, ਜਾਂ ਕੋਈ ਹਰ ਇੱਕ ਇਨਸਾਨ ਨਾਲ ਆਪਾਂ ਨੇਕੀ ਕੀਤੀ ਆ, ਕੋਈ ਬੁਰਾਈ ਨਹੀਂ ਕੀਤੀ, ਉਹ ਵੀ ਬੰਦੇ ਦੇ ਅੱਗੇ ਆਉਂਦੀ ਆ।
ਹੂੰ
ਜੇ ਕੋਈ ਬੁਰਾਈ ਨਹੀਂ ਕੀਤੀ ਤੇ ਬੰਦੇ ਦਾ ਨਾਂ ਵੀ ਤੇ ਲੋਕਾਂ ਦੇ ਮੂੰਹ 'ਚ ਹੋਵੇ ਤੇ ਉਹ ਅਸਲੀਅਤ ਹੁੰਦੀ ਹੈ ਵੀ ਹਾਂ ਇਹ ਬੰਦੇ 'ਚ ਕੋਈ ਗੁਣ ਹੈਗੇ ਆ, ਜਾਂ ਇਹ ਬੰਦੇ ਦਾ ਕੋਈ ਰਿਕਾਰਡ ਕਾਇਮ ਹੈ, ਇਸ ਬੰਦੇ ਨੇ ਕੋਈ ਕਿਸੇ ਨਾਲ ਕੋਈ ਇਹੋ ਜਿਹਾ ਧਰੋ ਧੁਰਾ ਨਹੀਂ ਕੀਤਾ ਜਿਹੜਾ ਬੰਦੇ ਦੇ ਅਗਾੜੀ ਆਵੇ।
ਹੂੰ ਹੂੰ
ਗੁਰੂ ਦੀ ਕਿਰਪਾ, ਮਾਲਕ ਦੀ ਮਿਹਰ ਦੇ ਨਾਲ ਇਹ ਸਭ ਕੁਝ ਜੋ ਵੀ ਹੈਗਾ ਅੱਜ, ਉਹ ਗੁਰੂ ਮਹਾਰਾਜ ਦੀ ਬਦੌਲਤ, ਆਪਣੀ ਕੋਈ ਵਡਿਆਈ ਨਹੀਂ, ਪਰ ਨਸ਼ਾ ਜੋ ਕੀਤਾ ਇਹਨੇ ਹੱਦ ਟੱਪ ਕੇ ਕੀਤਾ, ਕੋਈ ਇਹ 'ਚ ਸ਼ੱਕ ਵਾਲੀ ਗੱਲ ਨਹੀਂ।
ਹੂੰ ਹੂੰ। ਨਹੀਂ, ਹੁਣ ਤਾਂ ਬਾਈ ਛਡਾ ਵੀ ਰਿਹਾ, ਚਾਰ ਪੰਜ ਜਾਣੇ ਇੱਥੇ ਬੈਠੇ ਆ।
ਤੇ ਬਾਕੀ ਦਸ ਬਾਰਾਂ ਜਾਣੇ ਹੈ ਹੀ ਜਿਨ੍ਹਾਂ ਨੇ ਨਸ਼ਾ, ਇਹਨਾਂ ਦੀ ਸੰਗਤ ਇੱਕ ਹੋ ਗਈ ਆ। ਸੰਗਤ ਇੱਕ ਹੋਣ ਦੇ ਨਾਲ, ਸਾਈਂ ਜੀ ਦੀ ਸੰਗਤ ਆ, ਉਹਨਾਂ ਦੇ ਨਾਲ ਗੁਰੂ ਦੀ ਕਿਰਪਾ ਵੀ, ਜਿੱਥੇ ਫਿਰ ਰਹਿੰਦੇ ਜੈਸੀ ਸੰਗਤ ਤੈਸੀ ਰੰਗਤ, ਫਿਰ ਗੁਰੂ ਦੀ ਕਿਰਪਾ ਵੀ ਹੁੰਦੀ ਹੈ। ਉਹ ਰੰਗ ਵੀ ਚੜ੍ਹ ਜਾਂਦਾ ਜਿੱਦਾਂ ਜਿੱਦਾਂ ਸੰਗਤ ਹੋ ਜਾਂਦੀ ਬੰਦੇ ਨੂੰ।
ਹੂੰ
ਜੇ ਉਹ ਨਸ਼ੇੜੀਆਂ ਨਾ ਹੋ ਜਾਂਦਾ ਤਾਂ ਉਦੋਂ ਨਸ਼ੇੜੀ ਵਾਲਾ ਆਪ ਨਸ਼ੇੜੀ ਹੋ ਜਾਂਦਾ, ਤੇ ਜੇ ਉਹ ਚੰਗੇ ਬੰਦੇ ਦੀ ਸੰਗਤ ਹੋ ਜਾਂਦੀ ਹੈ ਤੇ ਉਹੀ ਇਨਸਾਨ ਹੁੰਦਾ, ਉਹੀ ਉਹ ਚੰਗਾ ਹੋ ਜਾਂਦਾ।
ਹੂੰ ਹੂੰ ਅੱਛਾ, ਉਹ ਟਾਈਮ ਜਦੋਂ ਯਾਦ ਕਰਦੇ ਹਨਾ ਵੀ ਜਿਹੜਾ ਕੱਲਾ ਕੱਲਾ, ਮੈਨੂੰ ਤਾਂ ਭਾਈ ਦੱਸਿਆ, ਕਹਿੰਦੇ ਮੈਂ ਕੱਲਾ ਕੱਲਾ ਆ, ਵੀ ਇੱਕ ਕੱਲਾ ਪੁੱਤ ਜਦੋਂ ਮਾੜੀ ਹਨਾ ਦਲਦਲ 'ਚ ਨਸ਼ੇ ਦੀ 'ਚ ਵੜ ਜੇ, ਤੇ ਜਿਹਨੂੰ ਐ ਦੁੱਧ ਘਿਓ ਨਾਲ ਪਾਲਿਆ ਸੀ ਇਕੱਲੇ ਪੁੱਤ ਨੂੰ, ਤੇ ਜਦੋਂ ਉਹੀ ਇੰਨਾ ਤੰਗ ਕਰੇ ਆਪਣੇ ਪਿਓ ਨੂੰ।
ਹਾਂਜੀ।
ਮੈਨੂੰ ਤੇ ਇਹ ਵੀ ਇੰਨਾ ਕਿਹਾ ਕਿ ਮੇਰੇ ਮੈਂ ਹੀ ਆਪਣੇ ਫਾਦਰ ਸਾਹਿਬ ਨੂੰ ਬੜਾ ਜਲੀਲ ਕੀਤਾ ਵੀ ਜਾਂ ਪੈਸੇ ਮੰਗ ਕੇ ਲਿਆ ਜਾਂ ਕਿਤੋਂ ਆਹ ਚੀਜ਼ ਪੈਦਾ ਕਰ।
ਚਲੋ ਖੈਰ, ਉਹ ਤੇ ਉਹ ਨਹੀਂ, ਉਹਨੇ ਨਹੀਂ ਸਾਨੂੰ ਤੰਗ ਕੀਤਾ, ਤੰਗ ਤੇ ਉਹਨੂੰ ਨਸ਼ਾ ਕਰਦਾ ਸੀ ਤੇ ਸਾਨੂੰ ਤੰਗ ਕਰਦਾ ਸੀ, ਜੋ ਤੇ ਸੱਚਾਈ ਤੇ ਇਹੀ ਆ।
ਹੂੰ
ਬਾਕੀ ਇਹ ਵੀ ਚਲੋ ਫਿਰ ਵੀ ਅਸੀਂ ਉਹ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਜਿਹੜੀ ਗੁਰੂ ਮਹਾਰਾਜ ਨੇ ਸਾਡੀ ਫਿਰ ਦੁਬਾਰਾ ਬਾਂਹ ਫੜੀ ਹੈ।
ਹੂੰ
ਉਹ ਜੋ ਸਾਡੇ ਹਾਲਾਤ ਸੀ ਨਸ਼ੇ ਦੇ ਵਿੱਚ, ਨਾ ਤੇ ਇਹਨੂੰ ਇਹ ਸਮਝ ਲੱਗਦੀ ਸੀ ਕਿ ਮੇਰਾ ਪਿਓ ਕੌਣ ਹੈ ਤੇ ਮੇਰੀ ਮਾਤਾ ਕੌਣ ਹੈ।
ਹੂੰ
ਮੇਰੀ ਮਾਤਾ ਦਸ ਵੀਹ ਸਾਲ ਤੋਂ ਬਿਮਾਰ ਆ, ਇਹਨੂੰ ਇਹ ਵੀ ਸੋਚ ਨਹੀਂ ਸੀ ਕਿ ਉਹ ਬਿਮਾਰ ਆ। ਮੈਂ ਉਹ ਉਹਨੂੰ ਵੀ ਬੋਲਣ ਲੱਗਾ ਕੁਛ ਨਹੀਂ ਸੀ ਬੋਲਦਾ, ਮਾੜਾ ਚੰਗਾ ਬੋਲ ਜਾਂਦਾ ਸੀ। ਤੇ ਸਤਿਕਾਰ ਤੋਂ ਸਾਨੂੰ ਵੀ ਬਾਹਰ ਰੱਖਿਆ ਸੀ ਇਹਨੇ ਹੀ। ਉਹੀ ਹੁਣ ਉਹੀ ਆ ਜਿਹੜਾ ਸਤਿਕਾਰ ਵੀ ਕਰਦਾ ਵਾ, ਸਿਰ ਵੀ ਉੱਚਾ ਕਰਦਾ ਵਾ। ਉਦੋਂ ਇਹੋ ਜਿਹਾ ਇਹੋ ਜਿਹਾ ਟਾਈਮ ਹੀ ਅਸੀਂ ਬਾਹਰ ਅੰਦਰ ਕਿਤੇ ਚੌਂ ਬੰਦਿਆਂ 'ਚ ਬਹਿਣਾ ਹੁੰਦਾ ਸੀ ਤੇ ਥੋੜ੍ਹਾ ਮਹਿਸੂਸ ਕਰਕੇ ਜਾਂਦੇ ਹਾਂ ਵੀ ਯਾਰ ਕੀ ਮੋਹਤਬਰ ਪਿੰਡ ਦੇ ਇਲਾਕੇ ਦੇ ਮੋਹਤਬਰ ਹੋਈਏ ਤੇ ਲੋਕ ਇਹੀ ਕਹਿਣਗੇ ਯਾਰ ਤੂੰ ਆਪਣਾ ਘਰ ਤੇ ਸਵਾਰ ਨਹੀਂ ਸਕਦਾ, ਸਾਨੂੰ ਕੀ ਤੂੰ ਮੱਤਾ ਦੇਣਾ।
ਹੂੰ
ਜੇ ਅਸੀਂ ਕਿਸੇ ਨੂੰ ਕਹੀਏ ਵੀ ਯਾਰ ਆਪਣੇ ਬੱਚੇ ਨੂੰ ਸਮਝਾਓ ਤਾਂ ਅਸੀਂ ਕੀ ਸਮਝਾਵਾਂਗੇ ਜਦੋਂ ਸਾਡਾ ਬੱਚਾ ਸੋ ਸਾਡੇ ਕਹਿਣ ਤੋਂ ਬਾਹਰ ਹੈ।
ਹੂੰ
ਤੇ ਚਲੋ ਇਹ ਵਾਹਿਗੁਰੂ ਨੇ ਕਿਰਪਾ ਕੀਤੀ ਆ ਇਹਦੀ, ਇਹਨਾਂ ਨੂੰ ਮੱਤ ਬੁੱਧੀ ਪਰਮਾਤਮਾ ਹੋਰ ਵੱਧ ਚੜ੍ਹ ਕੇ ਦੇਵੇ। ਅਸੀਂ ਤੇ ਇਹੀ ਦੁਆ ਕਰਦੇ ਹਾਂ ਵੀ ਪਰਮਾਤਮਾ ਜਿਹੜੇ ਕੋਈ ਇਹ ਦਲਦਲ 'ਚ ਵਹਿ ਗਏ ਆ, ਉਹੀ ਮਹਾਰਾਜ ਕਿਰਪਾ ਕਰੇ ਉਹਨਾਂ 'ਤੇ, ਮਿਹਰ ਕਿਰਪਾ ਕਰੇ ਤੇ ਮਹਾਰਾਜ ਦੀ ਮਿਹਰ ਨਾਲ ਉਹ ਵੀ ਛੱਡ ਕੇ ਇਸ ਪਾਸੇ ਨੂੰ ਤੁਰ ਪੈਣ, ਆਪਣੇ ਮਾਂ ਪਿਓ ਦਾ ਸਿਰ ਉੱਚਾ ਕਰਨ।
ਹੂੰ ਹੂੰ
ਜੋ ਮਾਂ ਪਿਓ ਆ ਮਾਂ ਪਿਓ ਹੀ ਆ, ਕੋਈ ਦੂਜਾ ਨਹੀਂ ਖੜਦਾ ਮਾਂ ਪਿਓ ਦੇ ਥਾਂ, ਚਾਹੇ ਜੋ ਮਰਜ਼ੀ ਹੋ ਜਾਏ।
ਹੂੰ ਹੂੰ
ਜੋ ਦੁੱਖ ਸੁੱਖ ਜਿਹਦੇ ਸਿਰ 'ਤੇ ਪਿਓ ਦਾ ਹੱਥ ਆ, ਉਹਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਹੀਂ ਆਉਂਦੀ। ਅਤੇ ਜਦੋਂ ਮਾਂ ਪਿਓ ਤੁਰ ਜਾਂਦਾ ਫਿਰ ਹੀ ਪਤਾ ਲੱਗਦਾ ਮਾਂ ਪਿਓ ਦਾ। ਪਹਿਲੋਂ ਕੋ ਪਹਿਲੋਂ ਕਈ ਆਦਮੀ ਘਰ ਇਹੋ ਜਿਹੇ ਜਿਹਨਾਂ ਨੂੰ ਕਦਰ ਹੀ ਨਹੀਂ ਹੁੰਦੀ ਵੀ ਉਹਦੀ ਕੀ ਸਾਰ ਹੈ ਮਾਂ ਪਿਓ ਦੀ।
ਹੂੰ ਹੂੰ
ਪਰਮਾਤਮਾ ਵੀ ਜ਼ਰੂਰੀ ਹੈ, ਪਰ ਮਾਂ ਪਿਓ ਵੀ ਜ਼ਰੂਰੀ। ਜਿੱਥੇ ਮਾਂ ਪਿਓ ਖਲੋਣਾ ਉੱਥੇ ਕੋਈ ਉਹ ਜਗ੍ਹਾ ਨਹੀਂ ਭਰ ਸਕਦਾ।
ਹੂੰ ਤਾਂ ਬਿਲਕੁਲ ਇਹ ਅੰਕਲ ਹੁਣਾਂ ਉਹ ਮਾੜਾ ਸਮਾਂ ਹੰਢਾਇਆ, ਕਿਉਂਕਿ ਜਦੋਂ ਇੱਕ ਇਕਲੌਤਾ ਪੁੱਤ ਨਸ਼ੇ ਦੀ ਦਲਦਲ 'ਚ ਵੜਦਾ ਨਾ, ਤਾਂ ਫਿਰ ਇਹ ਬਾਪ ਨੂੰ ਹੀ ਪਤਾ ਵੀ ਉੱਥੇ ਕੀ ਬੀਤਦੀ ਆ। ਸੋ ਇਹਨਾਂ ਬਹੁਤ ਵਧੀਆ ਸੁਨੇਹਾ ਦਿੱਤਾ ਵੀ ਇਹ ਕੁਛ ਨਹੀਂ ਰੱਖਿਆ ਇਸ ਚੀਜ਼ ਦੇ ਵਿੱਚ, ਸਾਰਾ ਕੁਝ ਛੱਡ ਦਿਓ। ਅ, ਬਾਈ ਜੋਬਨ ਹੁਣੀ ਵੀ ਆ। ਬਾਈ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇਹ ਬਹੁਤ ਵਧੀਆ ਕੰਮ ਕਰ ਰਹੇ ਆ। ਮੈਨੂੰ ਲੱਗਦਾ ਹੈ ਕਿ ਅ, ਇਹ ਬਹੁਤ ਵਧੀਆ ਗੱਲ, ਕੋਈ ਕਿਸੇ ਦਾ ਸਾਥ ਨਹੀਂ ਦਿੰਦਾ, ਇਹ ਆਪ ਹੀ ਆ, ਤੁਸੀਂ ਛੱਡ ਦਿਓ, ਚੰਗੇ ਰਸਤੇ ਪੈ ਜਾਓ ਤੇ ਪੈ ਜਾਓ, ਨਹੀਂ ਤੇ ਦੁਨੀਆ ਨੂੰ ਇੱਥੇ ਅੱਜ ਕੱਲ੍ਹ ਆਪਣੀ ਆ, ਕੋਈ ਕਿਸੇ ਦੀ ਨਹੀਂ ਕਰਦਾ।
ਆਪਣੇ ਵੇਖੋ ਜੀ, ਇਹ ਭੱਜ ਦੌੜ ਹੀ ਆਪਣੀ ਆਪਣੀ ਲੱਗੀ ਹੈ ਸਾਰਿਆਂ ਨੂੰ।
ਹੂੰ
ਸੌ ਚੋਂ ਮੇਰੇ ਖਿਆਲ 'ਚ ਪੰਜ ਬੰਦੇ ਹੋਣਗੇ ਜਿਹੜੇ ਇਸ ਚੀਜ਼ ਨਾਲ ਸਹਿਮਤ ਹੋਣਗੇ, ਬੜੀ ਖੁਸ਼ੀ ਦੀ ਗੱਲ ਹੈ ਯਾਰ ਤੁਹਾਡੇ ਬੱਚੇ ਨੇ ਛੱਡਿਆ। ਤੇ ਪਚਾਨਵੇਂ ਪਰਸੈਂਟ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਜੋ ਹੋ ਰਿਹਾ।
ਹੂੰ
ਕੋਈ ਇੱਕ ਦੂਜੇ ਨੂੰ ਇੱਕ ਕਦਮ ਅੱਗੇ ਰੱਖਦਾ, ਉਹਦਾ ਕਦਮ ਚੁੱਕ ਕੇ ਪਿੱਛੇ ਨੂੰ ਕਰਦੇ ਆ ਵੀ ਇਹਦਾ ਕਦਮ ਪਿੱਛੇ ਚਲੇ ਜੇ, ਸਾਡੇ ਤੋਂ ਅੱਗੇ ਕਿਵੇਂ ਜਾਵੇ।
ਹੂੰ ਹੂੰ
ਛੱਡਣ ਵਿੱਚ ਵੀ ਕਈ ਮਤਲਬ ਪਤਾ ਹੀ ਆ ਤੁਹਾਨੂੰ ਵੀ।
ਤੇ ਪਰਮਾਤਮਾ ਦਾ, ਜਦੋਂ ਪਰਮਾਤਮਾ ਦੀ ਕਿਰਪਾ ਹੋਵੇ ਫਿਰ ਆਪਾਂ ਕਹਿੰਦੇ ਸਾਰੇ ਕਾਰਜ ਰਾਸ ਪਰਮਾਤਮਾ ਹੀ ਕਰਦਾ ਵਾ, ਉਹਦੀ ਮਿਹਰ ਸਦਕਾ ਹੈ।
ਹੂੰ
ਇਨਸਾਨ ਦਾ ਕੋਈ ਨਹੀਂ, ਪਰ ਇਹ ਆ ਵੀ ਹੁਣ ਗੁਰੂ ਦੀ ਕਿਰਪਾ ਨਾਲ ਉਹੀ ਆਪਾਂ ਬਾਹਰ ਅੰਦਰ ਜਾਂਦੇ ਹਾਂ, ਲੋਕਾਂ ਦੇ ਕੰਮਕਾਰ ਕਰਦੇ ਹਾਂ ਤੇ ਸਿਰ ਥੱਲੇ ਨਹੀਂ ਕਰਕੇ ਉੱਪਰ ਕਰਕੇ ਜਾਂਦੇ ਹਾਂ। ਇਹ ਮਹਾਰਾਜ ਦੀ ਬਦੌਲਤ। ਇੱਕ ਇਹਨਾਂ ਨੂੰ ਉਹਨੇ ਕਿਰਪਾ ਕੀਤੀ, ਇਹਨਾਂ ਤੇ ਮਿਹਰ ਭਰਿਆ ਹੱਥ ਰੱਖਿਆ ਤੇ ਇਹਨਾਂ ਨੂੰ ਮੱਤ ਬੁੱਧੀ ਦਿੱਤੀ ਹੈ।
ਹੂੰ
ਤੇ ਅਸੀਂ ਤੇ ਇਹੀ ਕਹਿੰਦੇ ਕਿ ਪਰਮਾਤਮਾ ਜਿਨ੍ਹਾਂ ਦੇ ਬੱਚੇ ਇਹਨਾਂ 'ਚ ਲੱਗੇ ਆ ਜਾਂ ਬੱਚੇ ਸੁਣਦੇ ਹੋਣ, ਦੇਖਦੇ ਹੋਣ, ਤੇ ਉਹਨਾਂ ਅਗਾੜੀ ਅਸੀਂ ਹੱਥ ਜੋੜ ਕੇ ਇਹੀ ਅਪੀਲ ਕਰਾਂਗੇ, ਬੇਨਤੀ ਕਰਾਂਗੇ ਵੀ ਆਪਣੇ ਘਰ ਪਰਿਵਾਰ 'ਚ ਰਹੋ, ਆਪਣੇ ਜੇ ਬਾਲ ਬੱਚੇ ਆ ਉਹਨਾਂ ਦੇ ਵਿੱਚ ਆਪਣੇ ਘਰ ਵਾਲੀ ਦਾ ਸਤਿਕਾਰ ਕਰੋ, ਆਪਣੇ ਮਾਂ ਪਿਓ ਦਾ ਸਤਿਕਾਰ ਕਰੋ।
ਹੂੰ
ਇਹਨਾਂ ਚੀਜ਼ਾਂ 'ਚ ਕੁਛ ਨਹੀਂ, ਇਹ ਘੜੀ ਪਲ ਦੀਆਂ ਚੀਜ਼ਾਂ ਨੇ।
ਹੂੰ
ਦੁਬਾਰਾ ਨਾ ਇੱਥੇ ਇਨਸਾਨ ਨੇ ਕੋਈ ਜਨਮ ਲੈਣਾ ਤੇ ਨਾ ਕੋਈ ਕਿਸੇ ਨੇ ਆ ਕੇ ਵੇਖ ਕੇ ਦੱਸਿਆ ਵੀ ਮੈਂ ਪਹਿਲੋਂ ਇੱਥੇ ਇੱਦਾਂ ਦੇ ਬਾਅਦ 'ਚ ਇੱਦਾਂ ਹੋਇਆ।
ਹੂੰ
ਤੇ ਜੋ ਵੀ ਹੈਗਾ ਸਤਿਕਾਰ ਮਨ ਇੱਥੇ ਹੀ ਆ ਸਭ ਦਾ, ਜਿੱਥੇ ਜਿੱਥੇ ਕੋਈ ਹੈਗਾ ਉਹਦਾ ਉੱਥੇ ਉੱਥੇ ਸਤਿਕਾਰ ਕਰੋ, ਨਸ਼ਿਆਂ 'ਚ ਕੁਛ ਨਹੀਂ ਰੱਖਿਆ।
ਹੂੰ
ਇਹ ਲਾਹਨਤ ਤੋਂ ਦੂਰ ਹੋ ਜਾਓ ਸਾਰੇ, ਹੱਥ ਜੋੜ ਕੇ ਅਪੀਲ ਹੈ ਸਾਡੀ ਜੋਬਨ ਵੱਲੋਂ ਵੀ, ਤੁਹਾਡੀ ਸਾਰੀ ਟੀਮ ਵੱਲੋਂ ਵੀ, ਸਾਰੇ ਪਰਿਵਾਰਾਂ ਵੱਲੋਂ ਵੀ, ਇਹ ਜਿਹੜੇ ਜਿਨ੍ਹਾਂ ਨੇ ਛੱਡੇ ਉਹਨਾਂ ਵੱਲੋਂ ਵੀ ਅਪੀਲ ਆ ਵੀ ਇਹਨਾਂ ਵੱਲ ਵੇਖ ਕੇ ਕੋਈ ਨਾ ਕੋਈ ਸਮਝ ਸਮਝ ਲਓ।
ਹੂੰ ਹੂੰ ਤਾਂ ਬਿਲਕੁਲ ਇੱਕ ਨਿੱਕੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਬਾਈ ਹੁਣਾਂ ਦਾ ਪੋਜ਼ਿਟਿਵ ਪੱਖ ਤੁਹਾਨੂੰ ਦਿਖਾਈਏ ਤੇ ਕੋਸ਼ਿਸ਼ ਕਰੋ ਤੁਸੀਂ ਵੀ ਇਸ ਚੀਜ਼ ਤੋਂ ਬਾਹਰ ਨਿਕਲਣ ਦੀ, ਕਿਉਂਕਿ ਇਹ ਬਹੁਤ ਬੁਰੀ ਚੀਜ਼ ਹੈ।
ਵਧੀਆ ਗੱਲ।
ਬਾਈ, ਜਾਂਦੇ ਜਾਂਦੇ ਕੋਈ ਸੁਨੇਹਾ ਹੈ?
ਸੁਨੇਹਾ ਵੀਰੇ ਇਹੀ ਹੈ ਕਿ ਜਿੰਨਾ ਹੋ ਸਕਦਾ ਇਹ ਨਸ਼ੇ ਤੋਂ ਦੂਰ ਹੋ, ਠੀਕ ਹੈ।
ਹੂੰ
ਕਿਸੇ ਵੀ ਹੈਲਪ ਦੀ ਲੋੜ ਹੈ ਤੇ ਨੰਬਰ ਦਵਾਂਗੇ ਵਿੱਚ ਵੀ ਲਾਗੇ ਦੋ ਤਿੰਨ ਜ਼ਿਲ੍ਹੇ ਆ ਜਿਹੜੇ ਆਪਾਂ ਉੱਥੋਂ ਤੱਕ ਜਿੱਥੋਂ ਤੱਕ ਜਾ ਸਕਦੇ ਹਾਂ ਜਾ ਕੇ ਹੈਲਪ ਕਰਾਂਗੇ।
ਹੂੰ
ਮੇਰਾ ਇਹ ਨਹੀਂ ਕਿ ਬਸ ਵੀਡੀਓ 'ਚ ਕਵਾਂਗੇ, ਜਾਵਾਂਗੇ ਵੀ, ਬਹੁਤ ਹੀ ਹੈਲਪ ਕੀਤੀ ਵੀ ਆ।
ਹੂੰ
ਖੁਦ ਪਰਿਵਾਰ ਤੁਹਾਨੂੰ ਦੱਸਣਗੇ ਕਿ ਜਿੰਨਾ ਕੋਲ ਜਾਂਦੇ ਰਹੇ ਆ, ਜਿਨ੍ਹਾਂ ਦੇ ਨ- ਮੁੰਡਿਆਂ ਨੇ ਨਸ਼ਾ ਛੱਡਿਆ ਵਾ, ਕਿ ਇਹੀ ਆ ਬੇਨਤੀ ਵੀ ਨਸ਼ੇ ਤੋਂ ਦੂਰ ਰਹੋ ਵੀਰੇ।
ਹੂੰ ਤਾਂ ਬਿਲਕੁਲ ਆਪਣੀ ਪ੍ਰਤੀਕਿਰਿਆ ਸਾਡੇ ਨਾਲ ਸਾਂਝੀ ਜ਼ਰੂਰ ਕਰਿਓ, ਵੱਧ ਤੋਂ ਵੱਧ ਇਸ ਵੀਡੀਓ ਨੂੰ ਵੀ ਸ਼ੇਅਰ ਕਰਿਓ ਤਾਂ ਜੋ ਇਹ ਪੋਜ਼ਿਟਿਵ ਸਾਈਡ ਵੀ ਦੇਖ ਸਕੇ।
ਹਾਂਜੀ।
ਬਹੁਤ ਮੁੰਡੇ ਛੱਡ ਵੀ ਰਹੇ ਆ ਔਰ ਛਡਾ ਵੀ ਰਹੇ ਆ, ਸਭ ਤੋਂ ਮੇਨ ਗੱਲ ਇਹ ਹੈ। ਸੋ ਆਪਣੀ ਪ੍ਰਤੀਕਿਰਿਆ ਵੀ ਸਾਡੇ ਨਾਲ ਸਾਂਝੀ ਕਰਿਓ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਕਿਸੇ ਲਈ ਤਾਂ ਲਾਹੇਵੰਦ ਹੋਵੇ। ਜੇ ਕੋਈ ਦਲਦਲ 'ਚ ਫਸਿਆ ਤਾਂ ਸ਼ਾਇਦ ਉਹਨੂੰ ਅੱਜ ਆਹ ਸੱਚਾਈ ਸੁਣ ਕੇ ਉਹਨੂੰ ਵੀ ਯਕੀਨ ਹੋਵੇ ਕਿ ਭਾਈ ਕੁਛ ਨਹੀਂ ਆ, ਛੱਡੋ ਤੇ ਇੱਕ ਵਧੀਆ ਜ਼ਿੰਦਗੀ ਦੇ ਵੱਲ ਕਮ ਬੈਕ ਕਰੋ। ਸੋ ਧੰਨਵਾਦ ਤੁਹਾਡਾ ਬਹੁਤ ਬਹੁਤ ਜੀ ਸਾਰਿਆਂ ਦਾ ਸਮਾਂ ਦੇਣ ਦੇ ਵਾਸਤੇ, ਬਹੁਤ ਬਹੁਤ ਧੰਨਵਾਦ।